ਦੀ ਛੁੱਟੀ ਕਿੰਨੀ ਕੁ ਜ਼ਰੂਰੀ ਹੈ?
ਹਿਮਾਂਸ਼ੂ, ਛੁੱਟੀ ਜ਼ਰੂਰੀ ਹੈ ਇਸ ਲਈ ਕਿ ਜਦੋਂ ਇੱਕ ਚੀਜ਼ ਨੂੰ ਅਸੀਂ ਰੈਗੂਲਰ ਕਰਦੇ ਰਹਿੰਦੇ ਹਾਂ ਤਾਂ ਉਹਦੇ 'ਚੋਂ ਕਈ ਵਾਰੀ ਤੁਸੀਂ ਦੇਖਿਆ ਹੋਣਾ ਵੀ ਮਨ ਅਕਤਾਨ ਜਿਹਾ ਲੱਗ ਜਾਂਦਾ, ਥੋੜ੍ਹੀ ਜਿਹੀ ਚੇਂਜ ਚਾਹੀਦੀ ਹੁੰਦੀ ਹੈ ਮਾਇੰਡ ਨੂੰ।
ਹੂੰ। ਜੀ। ਹੂੰ। ਜੀ।
ਇਹ ਸਿਰਫ ਦਿਮਾਗ ਦੀ ਖੇਡ ਹੈ।
ਹੂੰ।
ਦਿਮਾਗ ਨੂੰ ਰਿਲੈਕਸ ਕਰਨ ਵਾਸਤੇ ਛੁੱਟੀ ਚਾਹੀਦੀ ਹੁੰਦੀ ਹੈ ਅਤੇ ਨਾਲ ਹੀ ਉਹ ਛੁੱਟੀ ਜ਼ਿਆਦਾ ਜ਼ਰੂਰੀ ਤਾਂ ਬਣ ਜਾਂਦੀ ਹੈ ਵੀ ਜਦੋਂ ਆਪਾਂ ਰੈਗੂਲਰ ਕੰਮ ਕਰੀ ਜਾ ਰਹੇ ਹਾਂ, ਉਹਨਾਂ ਕੰਮਾਂ ਕਾਜਾਂ 'ਚ ਜਿਹੜੇ ਸਾਡੇ ਘਰੇਲੂ ਰਿਸ਼ਤੇ ਨੇ ਉਹਨਾਂ ਨੂੰ ਵੀ ਸਮਾਂ ਮਿਲਣਾ ਚਾਹੀਦਾ ਹੈਗਾ।
ਹੂੰ। ਉਹਨਾਂ ਨੂੰ ਵੀ ਸੁਭਾਵਿਕ ਤੌਰ ਤੇ ਸਮਾਂ ਮਿਲਣਾ ਚਾਹੀਦਾ।
ਜਦੋਂ ਸਮਾਂ ਨਹੀਂ ਮਿਲਦਾ ਘਰੇਲੂ ਰਿਸ਼ਤਿਆਂ ਨੂੰ ਤਾਂ ਉਹ ਚੀਜ਼ਾਂ ਖਰਾਬ ਹੁੰਦੀਆਂ ਨੇ।
ਜੀ।
ਇਹ ਛੁੱਟੀ ਦਾ ਮਕਸਦ ਇਹ ਹੁੰਦਾ। ਛੁੱਟੀ ਦਾ ਮਕਸਦ ਇਹ ਨਹੀਂ, ਕਈ ਲੋਕ ਛੁੱਟੀ ਦਾ ਮਤਲਬ ਕੁਝ, ਤੁਸੀਂ ਕੀ ਸੋਚਦੇ ਹੋ?
ਹੂੰ।
ਪਹਿਲਾਂ ਤੁਸੀਂ ਦੱਸੋ ਛੁੱਟੀ ਦਾ ਮਤਲਬ ਕੀ ਹੈ?
ਮੇਰੇ ਅਕੋਰਡਿੰਗ ਵੀ ਦੇਖੋ ਸਰ, ਛੁੱਟੀ ਦਾ ਜਿਹੜਾ ਮਤਲਬ ਹੈ ਅਸਲ 'ਚ ਕਿ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਪੂਰਾ ਹਫਤਾ ਜੇਕਰ ਆਪਾਂ ਕੰਮ ਵੀ ਕਰਦੇ ਹਾਂ, ਪੂਰੇ ਚੰਗੀ ਤਰ੍ਹਾਂ ਜੇ ਸ਼ਡਿਊਲ ਆਪਾਂ ਬਣਾ ਕੇ ਚੱਲੀਏ ਜ਼ਿੰਦਗੀ ਦਾ, ਤਾਂ ਪੂਰਾ ਹਫਤਾ ਕੰਮ ਕਰਨ ਤੋਂ ਬਾਅਦ ਜਿਹੜੀ ਇੱਕ ਛੁੱਟੀ ਹੈ, ਕਿਤੇ ਨਾ ਕਿਤੇ ਆਪਣੇ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਮਿਠਾਸ ਲੈ ਕੇ ਆਉਂਦੀ ਹੈ।
ਹੂੰ। ਦੇਖੋ, ਇਹ ਤਾਂ ਗੱਲ ਮੈਂ ਕਹਿ ਤੀ, ਪਰ ਕਈ ਲੋਕ ਸੋਚਦੇ ਨੇ ਕਿ ਛੁੱਟੀ ਦਾ ਮਤਲਬ ਹੈ ਰੈਸਟ, ਇੱਕ ਦਿਨ ਦੀ ਰੈਸਟ ਕੀਤੀ ਜਾਵੇ, ਆਰਾਮ ਕੀਤਾ ਜਾਵੇ।
ਹੂੰ। ਜੀ। ਰੈਸਟ ਕਰਨਾ। ਹੂੰ।
ਇਹੋ ਜਿਹਾ ਕੁਛ ਨਹੀਂ ਹੈਗਾ।
ਜੀ।
ਛੁੱਟੀ ਦਾ ਮਤਲਬ ਰੈਸਟ ਨਹੀਂ ਹੁੰਦਾ। ਛੁੱਟੀ ਦਾ ਮਤਲਬ ਹੁੰਦਾ ਹੈ ਤੁਸੀਂ ਮਾਈਂਡ ਨੂੰ ਰੀਸੈਟ ਕਰੋ, ਰੀਸੈਟ, ਰਿਲੈਕਸ ਨਹੀਂ, ਰੀਸੈਟ ਹੋਣਾ ਚਾਹੀਦਾ।
ਹੂੰ। ਰੀਸੈਟ, ਜੀ ਬਿਲਕੁਲ। ਹੂੰ।
ਮਾਈਂਡ ਨੂੰ ਰੀਸੈਟ ਕਰੋ ਕਿ ਮੈਂ ਆਪਣੇ ਬਜ਼ੁਰਗਾਂ ਨੂੰ, ਮੈਂ ਆਪਣੀ ਵਾਈਫ ਨੂੰ, ਮੈਂ ਆਪਣੇ ਬੱਚਿਆਂ ਨੂੰ ਜਿਹੜਾ ਸਮਾਂ ਪੂਰੇ ਹਫ਼ਤੇ ਨਹੀਂ ਦੇ ਸਕਿਆ, ਉਹ ਹੁਣ ਦੇ ਸਕਾਂ।
ਹੂੰ। ਜੀ। ਜੀ ਬਿਲਕੁਲ।
ਅਤੇ ਬੱਚੇ ਵੀ, ਤੁਸੀਂ ਬੱਚਿਆਂ ਨਾਲ ਗੱਲਬਾਤ ਕਰੋਗੇ, ਤੁਹਾਨੂੰ ਉਹਨਾਂ ਬਾਰੇ ਪਤਾ ਲੱਗੇਗਾ ਕਿ ਅੱਜ ਮੇਰਾ ਬੱਚਾ ਕਿਸ ਸਟੈਂਡ 'ਤੇ ਖੜ੍ਹਾ, ਕਿਸ ਤਰ੍ਹਾਂ ਦੀ ਉਹਦੀ ਸਥਿਤੀ ਹੈਗੀ ਹੈ, ਕਿੰਨਾ ਕੁ ਉਹ ਪੜ੍ਹ ਰਿਹਾ, ਕਿੰਨੀ ਕੁ ਸ਼ਰਾਰਤਾਂ ਕਰ ਰਿਹਾ।
ਹੂੰ। ਜੀ ਬਿਲਕੁਲ।
ਤੁਸੀਂ ਬਜ਼ੁਰਗਾਂ ਨਾਲ ਗੱਲ ਕਰੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਬਜ਼ੁਰਗਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਤਾਂ ਨਹੀਂ ਜਿਹੜੀ ਮੈਂ ਨਹੀਂ ਦੇ ਪਾਇਆ, ਜਾਂ ਬਜ਼ੁਰਗ ਮੇਰੇ ਤੋਂ ਖੁਸ਼ ਨੇ।
ਹੂੰ। ਹੂੰ।
ਉਹ ਗੱਲਾਂ ਜਿਹੜੀਆਂ ਹੈਗੀਆਂ ਜਿਹੜੀਆਂ ਤੁਸੀਂ ਅਮੂਮਨ ਤੁਰਦੇ ਫਿਰਦੇ ਨਹੀਂ ਕਰ ਸਕਦੇ, ਤਾਂ ਉਦੋਂ ਹੋਣਗੀਆਂ।
ਜੀ ਬਿਲਕੁਲ। ਹੂੰ।
ਤੁਸੀਂ ਆਪਣੀ ਪਤਨੀ ਨੂੰ ਟਾਈਮ ਦਿਓਗੇ, ਉਹ ਤੁਹਾਨੂੰ ਦੱਸੂਗੀ ਕਿ ਤੁਸੀਂ ਮੈਨੂੰ ਪੂਰਾ ਮਹੀਨਾ ਜਿਹੜਾ ਹੈਗਾ, ਪੂਰਾ ਹਫ਼ਤਾ ਜਿਹੜਾ ਹੈਗਾ ਕੰਮ ਕਰਦੇ ਹੋ, ਤਾਂ ਮੈਨੂੰ ਬਾਜ਼ਾਰ 'ਚੋਂ ਆਹ ਚੀਜ਼ਾਂ ਲਿਆਉਣੀਆਂ ਸੀ, ਆਹ ਚੀਜ਼ ਚਾਹੀਦੀ ਸੀ, ਆਹ ਮੈਂ ਲਿਆਈ, ਆਹ ਰਹਿ ਗਈ, ਆਹ ਕਰ ਲਈ।
ਹੂੰ।
ਉਹ ਜਿਹੜੇ ਗੱਲਾਂ ਨੇ, ਉਹ ਪਰਿਵਾਰਿਕ ਗੱਲਾਂ ਵਾਸਤੇ ਸਮਾਂ ਚਾਹੀਦਾ ਹੈ ਇੱਕ ਦਿਨ ਦਾ।
ਜੀ।
ਜਿਵੇਂ ਜਿਹੜੇ ਡਾਕਟਰਸ ਅੱਛੇ ਹੈਗੇ ਨੇ, ਉਹ ਕਹਿੰਦੇ ਨੇ ਕਿ ਇੱਕ ਹਫ਼ਤੇ ਦੇ ਵਿੱਚ ਇੱਕ ਦਿਨ ਦਾ ਉਪਵਾਸ ਹੋਣਾ ਚਾਹੀਦਾ, ਇੱਕ ਦਿਨ ਦਾ ਵਰਤ ਹੋਣਾ ਚਾਹੀਦਾ।
ਹੂੰ। ਹੂੰ। ਵਰਤ ਹੋਣਾ ਚਾਹੀਦਾ ਹੈ।
ਉਹ ਵੀ ਇਸ ਲਈ ਕਹਿੰਦੇ ਨੇ ਕਿ ਜਦੋਂ ਅਸੀਂ ਰੈਗੂਲਰ ਖਾਈ ਜਾਂਦੇ ਖਾਈ ਜਾਂਦੇ, ਤਾਂ ਇੱਕ ਦਿਨ ਸਾਡੇ ਸਰੀਰ ਨੂੰ ਰੀਸੈਟ ਕਰਨ ਵਾਸਤੇ ਖਾਲੀ ਪੇਟ ਰਹਿਣਾ ਜ਼ਰੂਰੀ ਹੈ, ਤਾਂ ਜੋ ਸਾਡੇ ਸਰੀਰ ਦੇ ਵਿੱਚ ਜਿਹੜੀ ਗੰਦਗੀ ਹੈ ਉਹ ਨਿਕਲੇ ਅਤੇ ਜਿਹੜਾ ਸਰੀਰ ਹੈ ਸਾਡਾ ਤੰਦਰੁਸਤ ਰਹੇ।
ਹੂੰ। ਤੰਦਰੁਸਤ ਰਹੇ।
ਇਸੇ ਤਰ੍ਹਾਂ ਜਿਹੜੇ ਦਿਮਾਗ ਦੇ ਉੱਪਰ ਤੁਸੀਂ ਬੋਝ ਪਾਇਆ, ਉਹਨੂੰ ਹਲਕਾ ਕਰਨ ਵਾਸਤੇ ਉਹਨਾਂ ਕੰਮਾਂ ਤੋਂ ਜਿਹੜੇ ਕੰਮ ਤੁਸੀਂ ਰੈਗੂਲਰ ਕਰ ਰਹੇ ਹੋ, ਇੱਕ ਦਿਨ ਦੀ ਛੁੱਟੀ ਜਿਹੜੀ ਹੈ ਉਹ ਬਣਾਈ ਗਈ ਸੀਗੀ।
ਹੂੰ। ਜੀ। ਹੂੰ, ਬਿਲਕੁਲ। ਤਾਂ ਦੇਖੋ, ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਛੁੱਟੀ ਦਾ ਜਿਹੜਾ ਅਸਲ ਮਤਲਬ ਹੈ ਤਾਂ ਉਹ ਆਪਣੀ ਬਾਡੀ ਨੂੰ, ਮਾਇੰਡ ਨੂੰ ਰੀਸੈਟ ਕਰਨ ਦਾ ਇੱਕ ਦਿਨ ਹੁੰਦਾ ਹੈ।
ਹੂੰ, ਬਿਲਕੁਲ।
ਦੇਖੋ, ਫਿਲਹਾਲ ਤਾਂ ਆਪਾਂ ਕਹਿ ਸਕਦੇ ਹਾਂ ਕਿ ਛੁੱਟੀਆਂ ਦਾ ਜਿਵੇਂ ਦਿਨ ਹੁੰਦੇ ਨੇ, ਛੁੱਟੀ ਵੇਲੇ ਜਿਹੜੇ ਕਿਤੇ ਨਾ ਕਿਤੇ ਬੱਚੇ ਵੀ ਬਹੁਤ ਖੁਸ਼ ਹੁੰਦੇ ਨੇ, ਤੇ ਬੱਚਿਆਂ ਤੋਂ ਲੈ ਕੇ ਜੇਕਰ ਕੰਮਕਾਜ ਕਰਨ ਵਾਲੇ ਇਨਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਕਾਫੀ ਜ਼ਿਆਦਾ ਖੁਸ਼ ਹੁੰਦੇ ਨੇ।
ਹੂੰ।
ਖੁਸ਼ ਹੁੰਦੇ ਸੀ ਨਹੀਂ ਕਹਿ ਸਕਦੇ।
ਹੂੰ। ਜੀ।
ਹੁਣ ਮੈਨੂੰ ਅੱਜ ਦੇ ਸਮੇਂ ਦੇ ਵਿੱਚ ਕੋਈ ਵਿਅਕਤੀ ਦੱਸ ਦਿਓ ਜਿਹੜਾ ਛੁੱਟੀ ਮਨਾ ਕੇ ਖੁਸ਼ ਹੋਵੇ।
ਹੂੰ।
ਅਗਲਾ ਕਹਿੰਦਾ ਮੈਂ ਘਰ ਰਹਿ ਗਿਆ, ਮੈਨੂੰ ਆਹ ਕੰਮ ਕਹਿਤਾ, ਮੈਨੂੰ ਉਹ ਕੰਮ ਕਹਿਤਾ, ਉਹ ਘਰ ਦੇ ਨਾਲ ਲੜਦਾ ਹੀ ਰਹਿੰਦਾ ਵੀ ਮੈਂ ਤਾਂ ਆਰਾਮ ਕਰਨ ਵਾਸਤੇ ਛੁੱਟੀ ਕੀਤੀ ਸੀ। ਇਹ ਛੁੱਟੀ ਆਰਾਮ।
ਜੀ ਬਿਲਕੁਲ, ਕਈ ਵਾਰ ਜਿਹੜੀ ਅਜਿਹੀਆਂ ਉਦਾਹਰਨਾਂ ਨੇ ਉਹ ਵੀ ਨਿਕਲ ਕੇ ਸਾਹਮਣੇ ਆਉਂਦੀ।
ਹਾਂ, ਹੁਣ ਜਿਵੇਂ ਤੁਸੀਂ ਘਰੇ ਰਹਿ ਗਏ, ਤੁਹਾਡੀ ਮੰਮਾ ਨੇ ਕਹਿਤਾ ਵੀ ਬੇਟਾ ਮਾਂਸ਼ੂ ਐਂ ਕਰ, ਤੂੰ ਥੋੜ੍ਹੀ ਚਾਹ ਧਰ ਦੇ, ਚਾਹ ਬਣਾ ਕੇ ਦੇ, ਚੱਲ ਐਂ ਕਰ ਨਾਲ ਸਬਜ਼ੀ ਵੀ ਕੱਟ ਦੇ, ਹੈ ਨਾ।
ਹਾਂਜੀ। ਹੂੰ। ਹੂੰ।
ਤੁਹਾਨੂੰ ਖਿਝ ਚੜੂਗੀ, ਮੈਂ ਤਾਂ ਛੁੱਟੀ ਮਾਰੀ ਸੀ ਆਪਣੇ ਆਰਾਮ ਵਾਸਤੇ, ਮੇਰੇ ਤੋਂ ਕੰਮ ਕਰਾਈ ਜਾਂਦੀ ਹੋ।
ਫਿਰ ਬੰਦਾ ਸੋਚਦਾ ਇਸ ਤੋਂ ਬੈਟਰ ਤਾਂ ਆਫਿਸ ਹੀ ਚਲੇ ਜਾਈਏ, ਕਿਤੇ ਨਾ ਕਿਤੇ ਇਹ ਗੱਲ ਆਉਂਦੀ ਹੈ ਵਿੱਚ।
ਸੋਚਦੇ ਹੋ ਨਾ, ਇਹ ਸੋਚ ਗਲਤ ਹੈ, ਇਹਨੂੰ ਬਦਲਣਾ ਚਾਹੀਦਾ ਹੈਗਾ।
ਜੀ। ਹੂੰ।
ਕਿਤੇ ਨਾ ਕਿਤੇ ਸਾਨੂੰ ਉਹਨਾਂ ਦੇ ਨਾਲ ਗੱਲ ਕਰਨੀ ਚਾਹੀਦੀ ਹੈ, ਉਹਨਾਂ ਨੂੰ ਸਮਾਂ ਦੇਣਾ ਚਾਹੀਦਾ ਜਿਹੜੇ ਸਾਨੂੰ ਚਾਹੁੰਦੇ ਨੇ।
ਜੀ। ਹੂੰ।
ਸਾਡੇ ਪਰਿਵਾਰਕ ਮੈਂਬਰ ਹੀ ਚਾਹਣਗੇ ਸਾਨੂੰ, ਮਾਨਸ਼ੂ ਨੂੰ ਮਾਨਸ਼ੂ ਦੇ ਮੰਮੀ ਚਾਹਣਗੇ ਨਾ, ਠੀਕ ਹੈ।
ਹਾਂਜੀ। ਹੂੰ।
ਕਿਸੇ ਗੁਆਂਢਣ ਨੂੰ ਜਾਂ ਆਸੇ ਪਾਸੇ ਨੂੰ ਕੀ ਹੈ, ਮਾਨਸ਼ੂ ਆਵੇ ਨਾ ਆਵੇ, ਜਾਵੇ ਨਾ ਜਾਵੇ, ਠੀਕ ਹੈ, ਕਦੀ ਮਿਲ ਕੇ ਨਮਸਤੇ ਕਰ ਲਈ, ਠੀਕ ਹੈ ਨਾ ਸੀ।
ਜੀ ਬਿਲਕੁਲ। ਹੂੰ।
ਇਸ ਕਰਕੇ ਉਹਨਾਂ ਦੀ ਵੀ ਇੱਛਾ ਹੁੰਦੀ ਹੈ ਕਿ ਅਸੀਂ ਆਪਣੀ ਬੇਟੀ ਨਾਲ, ਆਪਣੇ ਬੇਟੇ ਨਾਲ, ਆਪਣੇ ਹਸਬੈਂਡ ਨਾਲ ਗੱਲਬਾਤ ਕਰੀਏ।
ਹੂੰ।
ਉਹ ਛੁੱਟੀ ਦਾ ਦਿਨ ਇਸ ਲਈ ਹੁੰਦਾ। ਅਸੀਂ ਉਹਦਾ ਮਤਲਬ ਕੁਛ ਹੋਰ ਕੱਢ ਲਿਆ ਵੀ ਅਸੀਂ ਰਿਲੈਕਸ ਕਰਨੀ ਹੈ, ਵੀ ਤੁਸੀਂ ਛੁੱਟੀ ਕਰ ਲਈ, ਜਿਹੜੇ ਕੰਮ ਕਰਦੇ ਹੋ ਲੋਕ, ਜਿਹੜੇ ਬਾਹਰ ਜਾਂਦੇ ਹੋ, ਉਹਨਾਂ ਦੇ ਵਾਸਤੇ ਰਿਲੈਕਸ ਹੋ ਗਈ।
ਹੂੰ। ਜੀ। ਹੂੰ।
ਜਿਹੜੀਆਂ ਮਹਿਲਾਵਾਂ, ਜਿਹੜੀਆਂ ਮਾਤਾਵਾਂ ਹਮੇਸ਼ਾ ਹੀ ਘਰ 'ਚ ਰਹਿੰਦੀਆਂ ਨੇ, ਉਹ 24 ਘੰਟੇ ਕੰਮ ਕਰਦੇ ਨੇ, ਉਹਨਾਂ ਦੀ ਛੁੱਟੀ।
ਤੇ ਕੰਮ ਕਰਦੀਆਂ ਨੇ। ਹੂੰ। ਜੀ ਬਿਲਕੁਲ, ਇੱਥੇ ਵੀ ਇੱਕ ਵੱਡਾ ਜਿਹੜਾ ਸਵਾਲ ਹੈ ਖੜਾ ਹੁੰਦਾ ਹੈ।
ਜਿਹੜੇ ਬਜ਼ੁਰਗ ਨੇ, ਰਿਟਾਇਰ ਹੋ ਚੁੱਕੇ, ਉਹਨਾਂ ਦੀ ਛੁੱਟੀ।
ਹੂੰ।
ਤੁਸੀਂ ਕਹੋ ਤਾਂ ਹਮੇਸ਼ਾ ਰਿਟਾਇਰ ਨਾਲ ਛੁੱਟੀ ਹੁੰਦੀ ਹੈ, ਪਰ ਉਹ ਵੀ ਕੰਮ ਤਾਂ ਕਰਦੇ ਨੇ।
ਜੀ ਬਿਲਕੁਲ। ਹੂੰ।
ਉਹ ਜਾਂ ਬਾਜ਼ਾਰੋਂ ਕੁਛ ਲਿਆਤਾ, ਕੋਈ ਚੀਜ਼ ਇੱਧਰੋਂ ਫੜਾ ਦੇ, ਕੁਛ ਕਰਦੇ, ਜਿੰਨੀ ਕੁ ਉਹਨਾਂ ਦੇ ਸਰੀਰ ਦੀ ਸ਼ਮਤਾ, ਜਿੰਨੀ ਕੁ ਨਹੀਂ ਹੋਇਆ, ਉਸ ਹਿਸਾਬ ਨਾਲ ਕੰਮ ਕਰ ਰਹੇ ਨੇ।
ਹੂੰ। ਜੀ।
ਇਸ ਕਰਕੇ ਛੁੱਟੀ ਦਾ ਅਸਲ ਮਤਲਬ ਇਹ ਹੈ ਕਿ ਅਸੀਂ ਆਪਸ ਨਾਲ ਗੱਲਬਾਤ ਕਰੀਏ, ਹਾਸੀ ਮਖੌਲ ਕਰੀਏ।
ਹੂੰ।
ਹੁਣ ਮੈਂ ਇਸ ਲਈ ਨਹੀਂ ਕਹਿੰਦਾ ਕਿ ਛੁੱਟੀ ਦੇ ਦਿਨ ਅਸੀਂ ਸਾਰੇ ਖੁਸ਼ ਹੁੰਦੇ ਹਾਂ। ਛੁੱਟੀ ਦੇ ਦਿਨ ਖੁਸ਼ ਹੁੰਦੇ ਸੀ ਕਹਿ ਰਿਹਾ ਮੈਂ, ਤਾਂ ਖੁਸ਼ ਹੁੰਦੇ ਸੀਗੇ ਜਦੋਂ ਇੱਕ ਸਮਾਂ ਹੁੰਦਾ ਸੀ ਐਤਵਾਰ ਨੂੰ ਸਾਰਾ ਪਰਿਵਾਰ, ਜਿਵੇਂ ਐਤਵਾਰ ਦੀ ਜਿਵੇਂ ਉਹ ਛੁੱਟੀ ਹੁੰਦੀ ਹੈ, ਸਾਰਾ ਪਰਿਵਾਰ ਇੱਕ ਪਿਕਨਿਕ ਪਲਾਨ ਕਰਦਾ ਹੁੰਦਾ ਸੀਗਾ ਆਪਣੇ ਸ਼ਹਿਰ ਦੇ ਅਲੱਗ-ਅਲੱਗ ਪਾਰਕ 'ਚ।
ਹੂੰ। ਘਰ ਦੇ ਵਿੱਚ ਹੋਏਗਾ। ਹੂੰ। ਹੂੰ।
ਜਿਵੇਂ ਸਪੋਜ਼ ਪਟਿਆਲੇ ਦੇ ਲੋਕ ਨੇ, ਉਹ ਕਹਿੰਦੇ ਚਲੋ ਯਾਰ ਆਪਾਂ ਅੱਜ ਐਤਵਾਰ ਹੈ, ਆਪਾਂ ਪਾਰਕ ਬਾਰਾਂਦਰੀ ਦੇ ਵਿੱਚ ਘੁੰਮਣ ਜਾਣਾ।
ਹੂੰ।
ਬਾਰਾਂਦਰੀ ਦੇ ਵਿੱਚ ਉਹਨਾਂ ਨੇ ਜਾਣਾ, ਦੁਪਹਿਰ ਦਾ ਲੰਚ ਬਣਾ ਕੇ ਲੈ ਕੇ ਜਾਣਾ, ਉੱਥੇ ਚਟਾਈ ਵਿਛਾਉਣੀ, ਦਰੀ ਵਿਛਾਉਣੀ, ਉੱਥੇ ਬੱਚੇ ਜਿਹੜੇ ਖੇਡੀ ਜਾਂਦੇ, ਉਹਨਾਂ ਨੇ ਆਪਸ 'ਚ ਗੱਲਾਂ ਕਰੀ ਜਾਣੀਆਂ, ਉੱਥੇ ਖਾਣਾ ਖਾਣਾ।
ਪਿਕਨਿਕ ਮਨਾਣੀ। ਹੂੰ। ਜੀ।
ਜਦੋਂ ਸ਼ਾਮ ਜਿਹੀ ਢਲਣੀ, ਉਸ ਤੋਂ ਬਾਅਦ ਜੇ ਕਿਸੇ ਨੂੰ ਕੋਈ ਧਾਰਮਿਕ ਸਥਾਨ ਨੇੜੇ ਹੁੰਦਾ ਸੀ ਮੱਥਾ ਟੇਕਦਾ ਸੀ, ਜਾਂ ਫਿਰ ਕਿਤੇ ਕਿਸੇ ਨੇ ਫਿਲਮ ਦੇਖਣੀ ਫਿਲਮ ਦੇਖਦਾ ਸੀ, ਉਹ ਫਿਰ ਘਰ ਆ ਜਾਂਦਾ ਸੀਗਾ।
ਹੂੰ। ਜੀ। ਹੂੰ।
ਉਹ ਹੁੰਦਾ ਸੀ ਫੈਮਿਲੀ ਨਾਲ ਸਮਾਂ ਬਤੀਤ ਕਰਨਾ।
ਸਮਾਂ ਬਤੀਤ ਕਰਨਾ, ਟਾਈਮ ਸਪੈਂਡ ਕਰਨਾ।
ਛੁੱਟੀ ਦਾ ਮਤਲਬ ਹੁੰਦਾ ਕਿ ਸਮਾਂ ਬਤੀਤ ਕਰੋ ਆਪਣੇ ਪਰਿਵਾਰ ਦੇ ਨਾਲ।
ਹੂੰ। ਪਰਿਵਾਰ ਦੇ ਨਾਲ। ਜੀ।
ਹੁਣ ਛੁੱਟੀ ਹੋਵੇ ਚਾਹੇ ਨਾ ਹੋਵੇ, ਅਸੀਂ ਇੱਕ ਘਰ ਦੇ ਵਿੱਚ ਬੈਠੇ ਹਾਂ, ਅਸੀਂ 6 ਜੀ ਬੈਠੇ ਹਾਂ, ਆਪਾਂ ਸਟੂਡੀਓ ਵਿੱਚ ਵੀ ਬੈਠੇ ਦੋ ਜਣੇ ਇੰਟਰਵਿਊ ਕਰ ਰਹੇ ਹਾਂ, ਜਿਹੜਾ ਤੀਸਰਾ ਬੰਦਾ ਬੈਠਾ ਉਹਦੇ ਹੱਥ 'ਚ ਮੋਬਾਈਲ ਹੈ।
ਹੂੰ। ਹੂੰ। ਜੀ।
ਉਸ ਨੂੰ ਸਾਡੀ ਗੱਲਬਾਤ ਤੋਂ ਕੋਈ ਮਤਲਬ ਨਹੀਂ, ਅਸੀਂ ਕੀ ਗੱਲ ਕਰ ਰਹੇ ਹਾਂ।
ਹੂੰ।
ਉਸ ਨੂੰ ਮਾਂਸ਼ੂ ਤੋਂ ਕੋਈ ਮਤਲਬ, ਮਾਂਸ਼ੂ ਕੀ ਬੋਲ ਰਹੀ ਹੈ, ਮਾਂਸ਼ੂ ਆਈ, ਖਬਰਾਂ ਪੜ੍ਹੀ, ਪੜ੍ਹ ਕੇ ਚਲੀ ਗਈ।
ਜੀ।
ਉਹਨੂੰ ਸਿਰਫ ਆਪਣੇ ਮੋਬਾਈਲ 'ਤੇ ਟਰੋਲਿੰਗ ਕਰਨੀ ਆ, ਮੋਬਾਈਲ 'ਤੇ ਵੀਡੀਓਜ਼ ਦੇਖਣੀ ਹੈ, ਕੀ ਹੋ ਰਿਹਾ, ਉਹਦੇ 'ਚ ਹੀ ਖੁੱਭਿਆ ਹੋਇਆ।
ਹੂੰ।
ਇਸ ਕਰਕੇ ਛੁੱਟੀ ਵਾਲੇ ਦਿਨ ਵੀ ਇਹੀ ਹੁੰਦਾ ਕਿ ਅਸੀਂ ਘਰ ਦੇ ਵਿੱਚ 6 ਦੇ 6 ਜੇ ਹੈਗੇ ਆ, 6 ਦੇ 6 ਜੀ ਬੈਠੇ ਆ, 6 6 ਦੇ ਹੱਥਾਂ ਦੇ ਵਿੱਚੋਂ ਪੰਜ ਜਣਿਆਂ ਦੇ ਹੱਥ 'ਚ ਮੋਬਾਈਲ ਹੋ ਗਏ।
ਜੀ ਬਿਲਕੁਲ। ਮੋਬਾਈਲ ਫੋਨ ਹੁੰਦੇ ਨੇ। ਹੂੰ।
ਜਿਹੜੀ ਸਾਡੀ ਮਾਂ ਹੈਗੀ ਆ, ਉਹ ਕਹੇਗੀ, ਬੇਟਾ ਤੂੰ ਚਾਹ ਪੀ ਲੈ, ਬੇਟਾ ਤੇਰੇ ਵਾਸਤੇ ਮੈਂ ਬਿਸਕੁਟ ਲਿਆਦਾ, ਬੇਟਾ ਤੂੰ ਕੀ ਖਾਣਾ ਦੁਪਹਿਰੇ, ਸ਼ਾਮ ਨੂੰ ਕੀ ਬਣਾਇਆ ਜਾਵੇ।
ਉਹ ਕੰਮ ਕਰਦੇ ਰਹਿੰਦੇ ਨੇ। ਹੂੰ। ਹੂੰ।
ਉਹਦੇ ਕੋਲ ਉਹੀ ਗੱਲਾਂ ਹੁੰਦੀਆਂ ਨੇ।
ਜੀ ਬਿਲਕੁਲ।
ਫਿਰ ਤੁਹਾਡੀ ਜਿਹੜੀ ਆਪਸੀ ਬੌਂਡਿੰਗ ਹੈ ਪਰਿਵਾਰ ਦੀ, ਭਾਈ ਦੀ ਭੈਣ ਨਾਲ, ਬੇਟੇ ਦੀ ਪਿਓ ਨਾਲ, ਬੇਟੇ ਦੀ ਮਾਂ ਦੇ ਨਾਲ, ਉਹ ਬੌਂਡਿੰਗ ਕਿੱਥੇ ਗਈ?
ਇੱਥੇ ਕੀ ਲੱਗਦਾ ਕਿ ਜੀ। ਹੂੰ। ਬਿਲਕੁਲ। ਕੀ ਲੱਗਦਾ ਕਿ ਸਮੇਂ ਦੇ ਨਾਲ-ਨਾਲ ਇਹ ਚੀਜ਼ਾਂ ਕਾਫੀ ਚੇਂਜ ਹੋਈਆਂ ਨੇ, ਕਿਉਂਕਿ ਜਿਵੇਂ ਕਿ ਤੁਸੀਂ ਦੱਸ ਹੀ ਰਹੇ ਹੋ ਕਿ ਛੁੱਟੀ ਦੀ ਆਪਾਂ ਇੱਥੇ ਗੱਲ ਕਰ ਰਹੇ ਹਾਂ ਹਫ਼ਤੇ ਦੇ ਵਿੱਚ, ਤਾਂ ਇਹ ਚੀਜ਼ਾਂ ਪਹਿਲੇ ਜ਼ਮਾਨੇ ਦੇ ਵਿੱਚ ਕਿੱਦਾਂ ਸੀ ਤੇ ਅੱਜ ਅਜੋਕੇ ਟਾਈਮ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਿੱਦਾਂ ਸੀ?
ਹੂੰ। ਪਹਿਲਾਂ ਮੈਂ ਤੁਹਾਨੂੰ ਦੱਸ ਤਾਂ ਰਿਹਾ ਕਿ ਜਦੋਂ ਮੈਂ ਆਪਣੇ ਟਾਈਮ ਦੀ ਗੱਲ ਕਰਦਾ, ਜਦੋਂ ਅਸੀਂ ਛੋਟੇ ਸੀ, ਜਦੋਂ ਮੋਬਾਈਲ ਨਹੀਂ ਸੀ ਹੁੰਦਾ,
ਹੂੰ। ਜੀ। ਹੂੰ।
ਉਸ ਵੇਲੇ ਸਾਨੂੰ ਸੈਚਰਡੇ ਨੂੰ ਹੀ ਘਰ ਦੇ ਕਹਿ ਦਿੰਦੇ ਸੀ ਵੀ ਸਵੇਰੇ ਜਲਦੀ ਤਿਆਰ ਹੋ ਜਿਓ, ਤੁਹਾਨੂੰ ਅਸੀਂ ਘੁਮਾਉਣ ਵਾਸਤੇ ਸਰਕਸ ਲੱਗੀ ਹੈ, ਸਰਕਸ ਦਿਖਾਉਣ ਲੈ ਕੇ ਜਾਵਾਂਗੇ।
ਜੀ। ਹੂੰ।
ਤਾਂ ਅਸੀਂ ਸਾਰਿਆਂ ਨੇ ਟਾਈਮ ਤੋਂ ਪਹਿਲਾਂ ਤਿਆਰ ਹੋਣਾ, ਕਿਉਂਕਿ ਮਨ 'ਚ ਚਾਅ ਹੁੰਦਾ ਸੀ ਸਾਡੇ ਮਾਪੇ ਸਾਨੂੰ ਸਰਕਸ ਦਿਖਾਉਣ ਲੈ ਕੇ ਜਾ ਰਹੇ ਨੇ, ਹੈ ਨਾ।
ਹੂੰ। ਜੀ। ਹੂੰ।
ਟਾਈਮ ਤੋਂ ਪਹਿਲਾਂ ਤਿਆਰ ਹੁੰਦੇ ਸੀਗੇ। ਫਿਰ ਇੱਕ ਉਸ ਵੇਲੇ ਟਾਂਗੇ ਚੱਲਦੇ ਸੀਗੇ ਘੋੜੇ ਵਾਲੇ, ਟਾਂਗਾ ਦੇਖਿਆ ਜਾਂਦਾ ਸੀ, ਉਹ ਟਾਂਗੇ 'ਚ ਪੂਰਾ ਪਰਿਵਾਰ ਬੈਠਦਾ ਸੀਗਾ।
ਹੂੰ।
ਹੁਣ 50 ਪੈਸੇ ਰੁਪਈਆ ਜੋ ਉਸ ਵੇਲੇ ਦਾ ਕਿਰਾਇਆ ਹੁੰਦਾ ਸੀ, ਉਹ ਦਿੱਤਾ ਜਾਂਦਾ ਸੀਗਾ।
ਜੋ ਹੁੰਦਾ ਸੀ ਜੀ।
ਉੱਥੇ ਜਾ ਕੇ ਸਰਕਸ ਦੇ ਸਾਨੂੰ ਸਾਡੇ ਤਾਂ ਅਸੀਂ ਛੋਟੇ ਹੁੰਦੇ ਸੀਗੇ, ਪਹਿਲਾਂ ਤਸਵੀਰਾਂ ਦੇਖਣੀਆਂ, ਫਿਰ ਉਹ ਦੇਖਣਾ, ਫਿਰ ਅਸੀਂ ਉੱਥੇ ਬੈਠ ਜਾਣਾ ਸਰਕਸ ਦੇਖਣ ਵਾਸਤੇ, ਜਾਂ ਜੇ ਫਿਲਮ ਦੇਖਣੀ ਹੈ ਤਾਂ ਸੀਟਾਂ 'ਤੇ ਬੈਠ ਜਾਣਾ।
ਹੂੰ। ਜੀ। ਹੂੰ। ਹੂੰ।
ਫਿਲਮ ਸ਼ੁਰੂ ਹੋਣੀ, ਫਿਲਮ ਦੇਖਣੀ। ਇੰਟਰਵੈਲ ਵੇਲੇ ਮਾਤਾ ਨੇ ਸਾਡੀ ਨੇ ਪਹਿਲਾਂ ਹੀ ਪਰੌਂਠੀਆਂ ਥੱਪ ਕੇ ਰੱਖੀਆਂ ਹੁੰਦੀਆਂ ਸੀਗੀਆਂ ਕਿ ਪਰੌਂਠੇ ਸਾਨੂੰ ਖਾ ਲੈਣੀ ਸੀ, ਖਾ ਲੈਣੀ।
ਜੀ। ਹੂੰ।
ਉਸ ਦਰਮਿਆਨ ਉਹ ਮਾਪੇ ਜਿਹੜੇ ਹੈਗੇ ਨੇ ਆਪਸ 'ਚ ਗੱਲਬਾਤ ਕਰੀ ਜਾਂਦੇ, ਬੱਚੇ ਅਸੀਂ ਉਹ ਚੀਜ਼ਾਂ ਦੇਖ ਕੇ ਖੁਸ਼ ਹੋ ਜਾਂਦੇ ਸੀਗੇ।
ਹੂੰ।
ਸਾਡੀ ਜਿਹੜੀ ਫਾਲਤੂ ਡਿਮਾਂਡਸ ਹੁੰਦੀਆਂ ਸੀਗੀਆਂ ਕਿ ਮੈਨੂੰ ਆਹ ਵੀਡੀਓ ਗੇਮ ਲੈ ਦਿਓ ਜੀ, ਮੈਂ ਆਹ ਲੈਣਾ, ਉਹ ਚੀਜ਼ਾਂ ਉਦੋਂ ਨਹੀਂ ਸੀ ਹੁੰਦੀਆਂ।
ਹੂੰ, ਬਿਲਕੁਲ। ਤੇ ਅੱਜ ਕੱਲ ਜੇਕਰ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਅੱਜ ਕੱਲ ਦੇ ਟਾਈਮ ਦੀ ਜੇਕਰ ਸਰ ਇੱਥੇ ਗੱਲ ਹੋਵੇ, ਕੀ ਲੱਗਦਾ ਕਿ ਅੱਜ ਕੱਲ ਇਹ ਚੀਜ਼ਾਂ ਬਹੁਤ ਜ਼ਿਆਦਾ ਬਦਲ ਚੁੱਕੀਆਂ ਨੇ ਇੱਥੇ?
ਇਹ ਜੀ। ਹੂੰ। ਹੂੰ। ਹੂੰ।
ਤੇ ਇੱਕ ਕਾਲਰ ਵੀ ਆਪਣੇ ਨਾਲ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ।
ਬਿਲਕੁਲ ਜੀ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਅੰਮ੍ਰਿਤਸਰ ਸਾਹਿਬ ਤੋਂ ਬੋਲਦੇ ਮੈਡਮ ਜੀ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ। ਹੈਲੋ।
ਹਾਂਜੀ ਹਾਂਜੀ ਹਾਂਜੀ, ਬੋਲੋ ਮੈਡਮ ਜੀ।
ਹਾਂਜੀ, ਅੱਜ ਦੇ ਆਪਣੇ ਵਿਸ਼ੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਸਰ? ਅੱਜ ਦਾ ਆਪਣਾ ਵਿਸ਼ਾ ਹੈ ਕਿ ਹਫ਼ਤੇ ਦੇ ਵਿੱਚ ਛੁੱਟੀ ਕਿਉਂ ਮਨਾਈ ਜਾਂਦੀ ਹੈ?
ਮੈਡਮ ਜੀ, ਦੇਖੋ, ਬੰਦਾ ਨਾ ਜਿਵੇਂ ਕੋਈ ਵੀ ਕੰਮ ਕਰਦਾ ਨਾ, ਬੰਦਾ ਬੋਰ ਹੋ ਜਾਂਦਾ। ਉਹਦੇ ਵਾਸਤੇ ਹੁੰਦਾ ਕਿ ਉਹਨੂੰ ਘਰ ਦੇ ਵੀ, ਜਿਵੇਂ ਸਰਕਾਰੀ ਮੁਲਾਜ਼ਮ ਆ, ਉਹਨਾਂ ਨੂੰ ਉਹਨੇ ਦਿਨ ਛੁੱਟੀ ਨਹੀਂ ਰਹਿੰਦੀ, ਘਰ ਦੇ ਵੀ ਕੰਮ ਨਿਪਟਾਉਣੇ ਹੁੰਦੇ, ਉਹਨੇ ਆਪਦੇ ਬੱਚਿਆਂ ਦੇ ਵਿੱਚ ਬਹਿ ਕੇ ਉਹਨਾਂ ਦੇ ਨਾਲ ਇੰਜੋਏ ਵੀ ਕਰਨਾ ਹੁੰਦਾ, ਉਹਨਾਂ ਦੀ ਦੇਖਭਾਲ ਵਾਸਤੇ ਵੀ ਛੁੱਟੀ ਹੁੰਦੀ, ਕਿਉਂਕਿ ਕੋਈ ਘਰਾਂ ਦੇ ਕੰਮ ਜਿਹੜੇ ਹੁੰਦੇ ਨੇ ਉਹ ਨਹੀਂ ਹੁੰਦੇ ਜਦੋਂ ਆਫਿਸ ਬੰਦਾ ਗਿਆ ਹੁੰਦਾ।
ਜੀ। ਹੂੰ। ਹੂੰ। ਜੀ ਬਿਲਕੁਲ।
ਪਰ ਉਹ ਤਾਂ ਗੱਲ ਹੁੰਦੀ ਹੈ, ਜਿਵੇਂ ਹੁਣ ਅਸੀਂ ਦੁੱਧ ਦਾ ਕੰਮ ਕਰਦੇ ਨੇ ਮੈਡਮ ਜੀ, ਸਾਡੇ ਵਾਸਤੇ ਨਾ ਤਾਂ ਕੋਈ ਮੱਸਿਆ ਦੀ, ਨਾ ਸੰਗਰਾਂਦ ਦੀ, ਨਾ ਹਫ਼ਤੇ ਦੀ ਕੋਈ
ਹੂੰ
ਹੂੰ
ਛੁੱਟੀ ਨਹੀਂ, ਨਾ ਵਿਆਹ, ਨਾ ਸ਼ਾਦੀ, ਨਾ ਮਰਗ ਦੀ।
ਹੂੰ
ਸਾਡੇ ਵਾਸਤੇ ਤਾਂ ਕੋਈ ਛੁੱਟੀ ਵਾਲਾ ਦਿਨ ਹੀ ਨਹੀਂ ਬਣਿਆ ਜੀ। ਹੁਣ ਇਹ ਨਹੀਂ ਜ਼ਰੂਰੀ ਹੁੰਦਾ ਕਿ ਛੁੱਟੀਆਂ ਹੀ ਹੋਣ ਤੇ ਫਿਰ ਘਰ ਦੇ, ਅਸੀਂ ਵੀ ਤੇ ਘਰ ਦੇ ਕੰਮ ਮਨਾਉਣੇ ਹੀ ਆ ਨਾ ਜੀ। ਅਸੀਂ ਆਪਦੇ ਜੋ ਸਾਨੂੰ ਲੋੜ ਹੁੰਦੀ ਅਸੀਂ ਆਪਦੇ ਟਾਈਮ ਨਾਲ ਪੂਰੇ ਕਰਦੇ ਹੀ ਹਾਂ।
ਹੂੰ
ਹੂੰ
ਜੀ।
ਪਰ ਇਹ ਤਾਂ ਇੱਕ ਸਰਕਾਰੀ ਬਹਾਨਾ ਵੀ ਬਣ ਗਿਆ ਨਾ ਜੀ, ਐਤਵਾਰ ਛੁੱਟੀ ਹੋਣੀ ਚਾਹੀਦੀ ਆ। ਹੁਣ ਦੇਖੋ ਮਜ਼ਦੂਰ ਦਿਵਸ ਮਨਾਇਆ, ਸਭ ਤੋਂ ਵੱਡਾ ਦਿਵਸ ਹੁੰਦਾ ਜੀ ਮਜ਼ਦੂਰਾਂ ਵਾਸਤੇ।
ਹੂੰ।
ਤੇ ਮਜ਼ਦੂਰ ਹੀ ਉਸ ਦਿਨ।
ਤੁਸੀਂ ਉਹਨਾਂ ਦੀ ਗੱਲ ਦੇਖੋ ਕਿ ਜਿਹੜੇ ਸਰਕਾਰੀ ਅਫਸਰ ਨੇ, ਸਰਕਾਰੀ ਵੱਡੇ ਵੱਡੇ ਲੋਕ ਨੇ, ਉਹ ਤੇ ਘਰਾਂ 'ਚ ਮਜ਼ਦੂਰ ਦਿਵਸ ਮਨਾ ਰਹੇ ਨੇ, ਤੇ ਮਜ਼ਦੂਰ ਤਾਂ ਵਿਚਾਰਾ ਚੌਂਕ 'ਚ ਖਲੋਤਾ ਦਿਹਾੜੀ ਲਾਉਣ ਲਈ,
ਜੀ ਬਿਲਕੁਲ।
ਉਹਦੇ ਵਾਸਤੇ ਤਾਂ ਕੋਈ ਦਿਵਸ ਨਹੀਂ ਗਾ ਜੀ, ਨਾ ਤਾਂ ਉਹਦੇ ਵਾਸਤੇ ਕੋਈ ਡੇ ਆ, ਨਾ ਤਾਂ ਮਜ਼ਦੂਰ ਵਾਸਤੇ ਤਾਂ।
ਜਿਹੜੇ ਲੱਖਾਂ ਰੁਪਈਏ ਲੈਂਦੇ ਨੇ ਉਹਨਾਂ ਦੇ ਵਾਸਤੇ ਮਜ਼ਦੂਰ ਦਿਵਸ ਦੀ ਛੁੱਟੀ ਸੀ, ਜਿਹੜਾ 300 ਰੁਪਏ ਦੀ ਦਿਹਾੜੀ ਲੈਂਦਾ ਉਹਦੇ ਵਾਸਤੇ ਕੋਈ ਛੁੱਟੀ ਨਹੀਂ ਸੀਗੀ।
ਉਹ ਦਿਹਾੜੀ ਕਰ ਰਹੇ ਸੀ।
ਉਹੀ ਨਾ, ਜਿਹੜੇ ਅਮੀਰ ਲੋਕਾਂ ਲਈ ਤਾਂ ਛੁੱਟੀਆਂ ਨੇ।
ਹੂੰ
ਇਹ ਤਾਂ ਪਹਿਲੀਆਂ ਸਰਕਾਰਾਂ ਜਿਵੇਂ ਹਰ ਕੋਈ ਪਹਿਲਾਂ ਸੰਵਿਧਾਨ ਹੀ ਇਸ ਤਰੀਕੇ ਨਾਲ ਬਣਾਇਆ ਹੋਇਆ।
ਹੂੰ ਹੂੰ
ਜਿਵੇਂ ਅਸੀਂ ਇਹ ਨਹੀਂ ਕਹਿੰਦੇ ਕਿ ਕਿਸੇ ਗੁਰੂ ਦਾ ਜਾਂ ਕਿਸੇ ਦਾ ਧਰਮ ਦਾ ਨਾਂ ਜਨਮ ਦਿਨ ਮਨਾਇਆ ਜਾਵੇ, ਹਰ ਚੀਜ਼ ਦਾ ਮਨਾਉਣਾ ਚਾਹੀਦਾ, ਪਰ ਸਰਕਾਰੀ ਛੁੱਟੀਆਂ ਬੇਹੱਦੋਂ ਵੱਧ ਨੇ।
ਹੂੰ ਹੂੰ
ਤੁਸੀਂ ਵੇਖੋ ਕਿਸੇ ਦਾ ਨਾਮ ਮਨਾਓ ਤੇ ਉਹ ਰੌਲਾ ਪੈਣ ਲੱਗ ਜਾਂਦਾ।
ਹੂੰ
ਪਰ ਸਾਡੇ ਹੁਣ ਬਾਹਰ ਦੇ ਕੰਟਰੀਆਂ 'ਚ ਕਿਉਂ ਨਹੀਂ ਇਹ ਚੀਜ਼ਾਂ ਹੈਗੀਆਂ?
ਹੂੰ
ਉੱਥੇ ਸਿਰਫ ਹਫ਼ਤੇ ਦੀ ਛੁੱਟੀ ਆ।
ਹੂੰ
ਹੂੰ
ਸਾਡੇ ਤਾਂ ਹਰ ਵਾਰੇ ਕੋਈ ਇੱਥੇ ਜਨਮ ਦਿਨ ਆ ਗਿਆ ਜੀ, ਕੋਈ ਗੁਰਪੁਰਬ ਆ ਗਿਆ, ਜਾਂ ਕਿਸੇ ਦਾ ਵੀ ਆ ਗਿਆ, ਕਿਸੇ ਧਰਮ ਦਾ ਵੀ ਕੋਈ ਆ ਗਿਆ ਕੋਈ, ਉਹ ਵੀ ਤਾਂ ਛੁੱਟੀਆਂ ਹੀ ਬਸ ਬਹਾਨਾ ਚਾਹੀਦਾ ਜੀ ਸਰਕਾਰੀ ਲੋਕਾਂ ਨੂੰ।
ਹੂੰ।
ਉਹ ਤਾਂ ਜਿਹੜੇ ਅਫਸਰ ਹੁੰਦੇ ਉਹ ਤਾਂ ਪਹਿਲਾਂ ਹੀ ਨਹੀਂ ਕੁਰਸੀ ਤੇ ਟਿਕਦੇ ਜੀ।
ਇੱਕ ਗੱਲ ਹੋਰ ਦੱਸੋ ਕਿ ਛੁੱਟੀ ਤਾਂ ਚਲੋ ਠੀਕ ਹੈ, ਆਪਾਂ ਗੱਲ ਕਰ ਰਹੇ ਹਾਂ ਛੁੱਟੀ ਤੇ, ਕਿ ਅੱਜ ਤੋਂ 20 ਸਾਲ ਪਹਿਲਾਂ ਵੀ ਛੁੱਟੀ ਇਸੇ ਤਰ੍ਹਾਂ ਮਨਾਈ ਜਾਂਦੀ ਸੀ ਜਿਵੇਂ ਅੱਜ ਮਨਾਈ ਜਾਂਦੀ ਹੈ? ਛੁੱਟੀ ਮਨਾ ਕੇ ਘਰ ਦੇ ਵਿੱਚ ਬੈਠਾ ਬੰਦਾ ਘਰ 'ਚ ਹੁੰਦਾ?
ਨਹੀਂ, ਉਹੀ ਨਾ, ਜਿਹੜੇ ਕੰਮ ਲਈ ਛੁੱਟੀ ਹੁੰਦੀ ਹੈ ਉਹ ਤਾਂ ਕਰਦਾ ਨਹੀਂ ਜੀ। ਉਹ ਜਿੱਧਰ ਛੁੱਟੀ ਹੁੰਦੀ ਹੈ ਉਹਨੂੰ ਪਹਿਲਾਂ ਹੀ ਉਹਨੇ ਪ੍ਰੋਗਰਾਮ ਲਿਖਿਆ ਹੁੰਦਾ ਕਿ ਅੱਜ ਤੁਸੀਂ ਆਹ ਨਹੀਂ ਤੇ ਆਹ ਕਰ ਲੈ ਲਓ।
ਹੂੰ ਹੂੰ
ਹੂੰ
ਹਾਂਜੀ, ਹੁਣ ਕਈ ਵਾਰੀ ਦੇਖਿਆ ਨਾ ਜੀ, ਉਹ ਵੇਖੋ ਤੁਸੀਂ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ, ਕਈ ਹੁਣ ਵੀਡੀਓ ਪਾਉਂਦੇ ਨੇ, ਉਹ ਬੱਚੇ ਨੂੰ ਪੁੱਛਦਾ ਨਾ ਕਿ ਮੇਰੇ ਡੈਡੀ ਪਾਪਾ ਹੁਣ ਢਿੱਡ 'ਚ ਪੀੜ ਹੁੰਦੀ ਆ, ਤੇ ਕਹਿੰਦਾ ਬੇਟਾ ਕਿੰਨੇ ਕੁ ਦੇਰ ਕਦੋਂ ਕੁ ਹਟੂਗੀ ਇਹ?
ਹੂੰ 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 ਹੂੰ
ਕਹਿੰਦਾ ਜਿੰਨਾ ਚਿਰ ਆਟੋ ਵਾਲਾ ਨਹੀਂ ਲੰਘਦਾ ਸਕੂਲ ਵਾਲਾ, ਜਦੋਂ ਲੰਘ ਗਿਆ ਉਦੋਂ ਹਟ ਜਾਣੀ ਹੈ।
ਹੂੰ
ਜੀ।
ਤੇ ਉਹੀ ਹਾਲਾਤ ਹੈ ਸਾਡੇ ਸਰਕਾਰੀ ਮੁਲਾਜ਼ਮਾਂ ਦੀ ਵੀ, ਜਾਂ ਆਪਦੀ ਵੀ। ਅਸੀਂ ਜਿਹੜੇ ਕੰਮ ਲਈ ਛੁੱਟੀ ਆ ਉਹ ਤਾਂ ਕੰਮ ਕਰਦੇ ਨਹੀਂ ਅਸੀਂ ਤੇ ਬਸ ਸਾਨੂੰ ਇੱਕ ਛੁੱਟੀ ਜ਼ਰੂਰੀ ਹੁੰਦੀ ਹੈ ਕਿ ਅਸੀਂ ਦਫ਼ਤਰੇ ਨਾ ਜਾਈਏ, ਕਿਉਂ ਅਸੀਂ ਸਾਡੇ 'ਚ ਕੰਮ ਚੋਰ ਆ ਅਸੀਂ।
ਹੂੰ ਹੂੰ।
ਹੂੰ
ਬਿਲਕੁਲ। ਪਰ ਉਹ ਘਰੇ ਛੁੱਟੀ ਕਰਕੇ ਵੀ ਪਰਿਵਾਰਕ ਮੈਂਬਰਾਂ ਨਾਲ ਸਾਂਝ ਰਹੀ ਹੈ ਜਿਹੜੀ ਪਹਿਲਾਂ ਹੁੰਦੀ ਸੀਗੀ, ਜਦੋਂ ਆਪਾਂ ਚਾਚੇ ਤਾਏ ਜਾਂ ਆਪਣੇ ਘਰ ਦੇ ਭੈਣ ਭਾਈ ਬੈਠ ਕੇ ਆਪਸ 'ਚ ਗੱਲ ਕਰਦੇ ਸੀ, ਉਹ ਸਾਂਝ ਰਹਿ ਗਈ ਹੈ ਹੁਣ?
ਮੈਂਬਰਾਂ ਦੇ ਨਾਲ। ਹੂੰ
ਭਾਜੀ ਜਦੋਂ ਆਪਾਂ ਛੋਟੇ ਹੁੰਦੇ ਸੀ ਨਾ, ਮੇਰੇ ਨਾਨਕਿਆਂ ਦੇ ਨਾ ਘਰੇ ਇੱਕ ਖੂਹੀ ਹੁੰਦੀ ਸੀ ਤੇ ਉਹਦੇ ਲਾਗੇ ਟਾਹਲੀ ਹੁੰਦੀ ਸੀ।
ਹੂੰ
ਜੀ।
ਪੂਰੀ ਫੈਮਿਲੀ, ਪਿੰਡ ਦਾ ਪੂਰਾ ਜਿਹੜਾ ਪਿੰਡ ਸੀ ਨਾ, ਉੱਥੇ ਆਣ ਕੇ ਦੁਪਹਿਰਾਂ ਕੱਟਦਾ ਸੀ।
ਹੂੰ
ਜਿਵੇਂ ਹੁਣ ਦੁਪਹਿਰ ਲੱਗੀ ਆ ਨਾ, ਲੋਕਾਂ ਉੱਥੋਂ ਹੀ ਪਾਣੀ ਕੱਢ ਲੈਣਾ, ਖੂਹੀ ਤੋਂ ਪੀ ਲੈਣਾ।
ਹੂੰ ਹੂੰ
ਤੇ ਉੱਥੇ ਬੀਬੀਆਂ ਨੇ ਮੈਂ ਦੇਖਿਆ ਨਾ, ਆਪਦੀਆਂ ਜਿਹੜੀਆਂ ਮਾਸੀਆਂ ਹੁੰਦੀਆਂ ਸੀ ਜਾਂ ਮਾਮੀਆਂ ਜਿਹੜੀਆਂ ਸੀ, ਛੋਟੇ ਬੱਚੇ ਸੀ ਜਾਂ ਉਹਨਾਂ ਨੇ ਉੱਥੇ ਕਿਸੇ ਨੇ ਪੱਖੀਆਂ ਉਣਨੀਆਂ, ਕਿਸੇ ਨੇ ਨਾਲੇ ਬਣਾਉਣੇ,
ਹਾਂਜੀ।
ਹੂੰ
ਕਿਸੇ ਨੇ ਕੋਈ ਚਾਦਰਾਂ ਕੱਢਣੀਆਂ। ਪੂਰੀ ਫੈਮਿਲੀ, ਪਿੰਡ ਐਂ ਲੱਗਦਾ ਸੀ ਵੀ ਜਿਵੇਂ ਕਿਸੇ ਦੇ ਕੋਈ ਦੁੱਖ ਹੈ ਹੀ ਕੋਈ ਨਹੀਂ, ਵੈਰ ਵਿਰੋਧ, ਜਿਵੇਂ ਸਾਰੇ ਲੋਕ ਇੱਕ ਮੁੱਠ ਥੱਲੇ ਇਕੱਠੇ ਹੁੰਦੇ ਸੀ।
ਹੂੰ
ਹੂੰ।
ਤੇ ਹੁਣ ਤਾਂ ਦੇਖ ਲਓ, ਚਾਰ ਮੈਂਬਰ ਹੈ ਘਰ ਦੇ ਵਿੱਚ, ਵੱਖੋ ਵੱਖ ਮੋਬਾਈਲ ਨੇ, ਲਾਗੇ ਲਾਗੇ, ਕੋਈ ਗੱਲ ਹੀ ਨਹੀਂ ਕਰਨ ਲਈ ਤਿਆਰ ਹੋ।
ਬਿਲਕੁਲ, ਸਮਾਂ ਬਹੁਤ ਜ਼ਿਆਦਾ ਚੇਂਜ ਹੋ ਗਿਆ ਹੈ।
ਕਹਿ
ਸਮਾਂ ਚੇਂਜ ਹੋ ਗਿਆ, ਨਹੀਂ ਮਨ ਚੇਂਜ ਹੋ ਗਿਆ, ਸਮਾਂ ਨਹੀਂ ਚੇਂਜ ਹੋਇਆ ਜੀ।
ਹੂੰ। ਜੀ, ਸਮੇਂ ਦੇ ਨਾਲ-ਨਾਲ ਮਨ ਚੇਂਜ ਹੋ ਗਏ ਨੇ, ਰਿਸ਼ਤੇ ਚੇਂਜ ਹੋ ਗਏ ਨੇ, ਜੀ।
ਅਸੀਂ ਮਨ ਹੀ ਇੰਨਾ ਮਾਰ ਬੈਠੇ ਹਾਂ ਕਿ ਆਪਦਿਆਂ ਤੋਂ ਦੂਰ ਹੋ ਗਏ ਹਾਂ, ਲਾਗੇ ਹੁੰਦਿਆਂ ਵੀ।
ਹੂੰ। ਬਿਲਕੁਲ।
ਇਹ ਕਹਿ ਸਕਦੇ ਕਿ ਇਹਨੇ ਇਸ ਟੈਕਨੋਲੋਜੀ ਨੇ ਸਾਡੇ ਰਿਸ਼ਤੇ ਸਾਡੇ ਤੋਂ ਖੋਹ ਲਏ ਨੇ।
ਹੂੰ।
ਵੇਖੋ, ਟੈਕਨੋਲੋਜੀ ਆਉਣੀ ਮਾੜੀ ਗੱਲ ਨਹੀਂ, ਦੇਸ਼ ਤਰੱਕੀ ਕਰਦਾ, ਚਲੋ ਸ਼ੁਕਰ ਹੈ ਉਸ ਚੀਜ਼ ਦਾ, ਪਰ ਇੰਨੀ ਟੈਕਨੋਲੋਜੀ ਵੀ ਨਹੀਂ ਹੋਣੀ ਚਾਹੀਦੀ ਕਿ ਜਿਹੜਾ ਕਿਸੇ ਦੀ ਮਾਂ ਨੂੰ ਆਪਣੇ ਪੁੱਤਰ ਤੋਂ ਦੂਰ ਕਰੀ ਬੈਠੀ ਹੈ ਤੇ ਮਾਂ ਆਪਣੇ ਪੁੱਤ ਤੋਂ ਤੇ ਪੁੱਤ ਮਾਂ ਤੋਂ ਦੂਰ ਰਹਿੰਦਾ ਹੈ।
ਹੂੰ
ਲਾਗੇ ਲਾਗੇ ਇੱਕ ਘਰ, ਛੋਟੇ ਛੋਟੇ ਘਰ ਹੁੰਦੇ ਆ ਵੀ ਅਸੀਂ ਪੂਰੇ ਲੋਕ ਜਿਹੜੇ ਆ ਉਹ ਇੰਜੋਏ ਨਹੀਂ ਕਰ ਸਕਦੇ, ਇੱਕ ਦੂਜੇ ਨਾਲ ਗੱਲ ਕਰਨ ਲਈ ਤਿਆਰ ਨਹੀਂ ਹੁੰਦੇ, ਕਿਉਂਕਿ ਸਾਨੂੰ ਮੋਬਾਈਲ 'ਚੋਂ ਟਾਈਮ ਹੀ ਇੰਨਾ ਨਹੀਂ, ਚੁੱਕਦੇ ਨਹੀਂ, ਸਿਰ ਨਹੀਂ ਅਸੀਂ ਚੁੱਕਦੇ
ਹੂੰ ਹੂੰ।
ਹੂੰ।
ਕਿ ਅਸੀਂ ਵੇਖਦੇ ਨਹੀਂ ਗੇ ਕਿ ਕੀ ਬਣ ਰਿਹਾ ਸਾਡੇ ਨਾਲ।
ਬਿਲਕੁਲ।
ਸਹੀ ਗੱਲ ਹੈ ਜੀ। ਤੇ ਫਿਰ ਛੁੱਟੀ ਦਾ ਤਾਂ ਮਕਸਦ ਹੀ ਖਤਮ ਹੋ ਗਿਆ ਜੇ ਇੱਦਾਂ ਚੱਲੀ ਜਾਣਾ।
ਹੂੰ।
ਦੇਖੋ, ਛੁੱਟੀ ਦਾ ਕੋਈ ਨਾ ਰਹਿ ਗਈ ਨਾ ਬਹਾਨਾ ਹੀ ਰਹਿ ਗਿਆ ਛੁੱਟੀ ਦਾ ਕਿ ਬਸ ਸਾਨੂੰ ਕੱਲ੍ਹ ਨੂੰ ਐਤਵਾਰ ਹੈ ਜੀ, ਸਾਨੂੰ ਛੁੱਟੀ ਹੋਊਗੀ ਤੇ ਅਸੀਂ ਆਹ ਕਰਾਂਗੇ ਜੀ, ਆਹ ਕਰਾਂਗੇ। ਉਹ ਤਾਂ ਉੱਥੇ ਹੀ ਰਹਿ ਜਾਂਦਾ ਜੀ ਕੰਮ, ਚਾਹੇ ਸਿਆਣਾ ਹੋਵੇ ਚਾਹੇ ਨਿਆਣਾ ਹੋਵੇ, ਸਾਰੇ ਮੋਬਾਈਲ ਤੋਂ ਚੁੱਕਦੇ ਹੀ ਨਹੀਂ ਸਿਰ ਜੀ।
ਹੂੰ।
ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹੀ ਇੰਨਾ ਕੁ ਆ ਗਿਆ, ਮੋਬਾਈਲ ਨੂੰ ਤਾਂ ਜਿਵੇਂ ਵੀ ਤੁਸੀਂ ਫੋਲੀ ਜਾਓਗੇ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਤੁਹਾਨੂੰ ਨਵੀਂ ਤੋਂ ਨਵੀਂ ਉਹ 'ਚੋਂ ਚੀਜ਼ ਮਿਲੀ ਜਾਣੀ ਹੈ।
ਹੂੰ। ਜੀ, ਬਿਲਕੁਲ।
ਜੇਕਰ ਕਾਨੂੰਨ ਬਣ ਜੇ ਵੀ ਛੁੱਟੀ ਵਾਲੇ ਦਿਨ ਮੋਬਾਇਲ ਨਾ ਜਿਹੜੇ ਹੈਗੇ ਨੇ ਉਹ ਬੰਦ ਰਹਿਣਗੇ, ਫਿਰ ਠੀਕ ਹੋ ਜਾਏਗਾ।
ਹੂੰ।
ਜਿੰਨਾਂ ਨੇ ਬਣਾਉਣੇ ਆ ਜੀ, ਦੇਖੋ ਕਾਨੂੰਨ ਆਪਾਂ ਨੇ ਜਾਂ ਤੁਸੀਂ ਨਹੀਂ ਬਣਾ ਸਕਦੇ, ਉਹ ਤਾਂ ਉਹੀ ਬਣਾਉਣੇ ਨੇ ਜਿਹੜੇ ਸੰਵਿਧਾਨ ਦੇ ਵਿੱਚ ਬੈਠੇ ਹੋਏ ਲੋਕ, ਉਹ ਤੇ ਵਿਕਾਊ ਮਹਿਕਮਾ ਏ।
ਹੂੰ ਹੂੰ
ਹਾਂਜੀ ਹਾਂਜੀ, ਉਹਨਾਂ ਨੂੰ ਉਹਨੇ ਕਾਹਦੇ ਵਿਕਾਉਣੇ ਆ ਜੀ? ਉਹਨਾਂ ਨੇ ਤੇ ਆਪ ਸੋਚਣਾ ਕਿ ਲੋਕਾਂ ਨੂੰ ਬਰਬਾਦੀ ਵੱਲ ਕਿਹੜੇ, ਜੇ ਚੰਗੇ ਲੋਕ ਹੋ ਗਏ ਤਾਂ ਸਾਡੇ ਨਾਲ ਗੱਲ ਕਰਨਗੇ। ਉਹਨਾਂ ਨੂੰ ਤਾਂ ਪਹਿਲਾਂ ਹੀ ਚਾਹੀਦਾ ਕਿ ਸਾਡਾ ਦੇਸ਼ ਜਿਹੜਾ ਹੈ ਉਹ ਨੀਵਾਂ ਹੋਵੇ, ਜਿਹੜੇ ਲੋਕ ਸਾਡੀ ਬਰਾਬਰ ਦੇ ਨਾ ਹੋਣ, ਸਾਡੇ ਨਾਲ ਗੱਲ ਕਰਨ ਜੋਗੇ ਨਾ ਰਹਿਣ।
ਹੂੰ ਹੂੰ। ਮੈਂ ਇੱਕ ਗੱਲ ਅਕਸਰ ਕਹਿੰਦਾ ਹੁੰਦਾ ਕਿ
ਇਹ
ਹੂੰ।
ਕੋਈ ਸਮਾਂ ਸੀਗਾ, ਇੱਕ ਟੈਲੀਫੋਨ ਟੈਲੀਕਾਮ ਕੰਪਨੀ ਨੇ ਕਿਹਾ ਸੀਗਾ ਕਰ ਲਓ ਦੁਨੀਆ ਮੁੱਠੀ ਮੇਂ, ਤੇ ਲੱਗਦਾ ਕਿ ਹੁਣ ਦੁਨੀਆ ਨੂੰ ਉਹਨਾਂ ਨੇ ਮੁੱਠੀ 'ਚ ਕਰ ਲਿਆ।
ਮੁੱਠੀ 'ਚ ਆ ਗਏ, ਜੀ ਬਿਲਕੁਲ।
ਦੁਨੀਆ ਤੇ ਮੁੱਠੀ 'ਚ ਹੈ ਨਾ ਜੀ। ਵੇਖੋ, ਤਾਂ ਹੀ ਤਾਂ ਲੋਕਾਂ ਨੇ 2 ਰੁਪਏ ਕਿਲੋ ਵਾਲੀ ਕਣਕ 'ਚ ਸਾਨੂੰ ਲਾਈਨਾਂ 'ਚ ਲਾਇਆ ਤੇ ਸਾਨੂੰ ਉਹਨਾਂ ਨੇ ਉਹ ਲਿਜਾ ਕੇ ਰੱਖਿਆ ਕਿ ਤੁਹਾਨੂੰ ਫਲਾਣੀ ਸਹੂਲਤ ਮੁਫਤ ਦਿਆਂਗੇ।
ਹੂੰ
ਹਰ ਜਿਹੜੀ ਆ ਪਾਰਟੀ ਆ ਉਹ ਸਾਨੂੰ ਇਹ ਥੋੜ੍ਹਾ ਕਹਿੰਦੀ ਕਿ ਤੁਹਾਨੂੰ ਰੁਜ਼ਗਾਰ ਦਿਆਂਗੇ,
ਹੂੰ। ਜੀ।
ਹੂੰ
ਉਹ ਸਾਨੂੰ ਕਹਿੰਦੇ ਤੁਹਾਨੂੰ ਮੁਫਤ ਚੀਜ਼ ਦਿਆਂਗੇ, ਤੁਸੀਂ ਮੁਫਤ ਸਾਨੂੰ ਵੋਟਾਂ ਪਾ ਦਿਓ ਤੇ ਮੁਫਤ ਲਓ ਸਾਡੇ ਕੋਲੋਂ।
ਹੂੰ।
ਹੂੰ, ਬਿਲਕੁਲ।
ਤੇ
ਤਾਂ ਇਸ ਮੁਫ਼ਤ-ਮੁਫ਼ਤ ਦੇ ਵਿੱਚ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਨੇ ਉਹ ਪਿੱਛੇ ਛੁੱਟਦੀਆਂ ਜਾ ਰਹੀਆਂ ਨੇ, ਕੀ ਲੱਗਦਾ ਹੈ?
ਦੇਖੋ, ਹੁਣ ਲੋਕ ਜਿਹੜੇ ਨੇ, ਜਿਹੜਾ ਹਰ ਬੰਦੇ ਨੂੰ ਮੁਫਤ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਜਿਹੜਾ ਅੰਗਹੀਣ ਹੋਵੇ, ਜਿਹੜਾ ਕੰਮ ਕਰਨ ਯੋਗ ਨਹੀਂ, ਉਹ ਬੰਦੇ ਦਾ ਸਰਵੇ ਹੋਣਾ ਚਾਹੀਦਾ,
ਹੂੰ। ਜੀ। ਹੂੰ।
ਹੂੰ
ਜਿਹਦੇ ਕੋਲ ਰੁਜ਼ਗਾਰ ਨਹੀਂ ਹੈਗਾ। ਇੱਥੇ ਤਾਂ ਵੱਡੀਆਂ ਮਹਿੰਗੀਆਂ ਜ਼ਮੀਨਾਂ ਵੀ ਜਿਹਦੇ ਕੋਲ ਇੰਨੀਆਂ ਜ਼ਿਆਦਾ ਹੋਣਗੀਆਂ ਜਾਂ ਜਿਹਦੇ ਕੋਲ ਮਹਿੰਗੀਆਂ ਗੱਡੀਆਂ ਨੇ, ਜਿਹੜੇ ਮਹਿੰਗੇ ਲੋਕ ਤਨਖਾਹਾਂ ਜ਼ਿਆਦੀਆਂ ਲੈਣ ਵਾਲੇ ਲੋਕ, ਉਹ ਵੀ 2 ਰੁਪਏ ਕਿਲੋ ਵਾਲੀ ਕਣਕ ਲਈ ਜਾਂਦੇ ਨੇ ਜੀ, ਸਭ
ਹੂੰ।
ਹੂੰ
ਲਈ ਜਾਂਦੇ। ਇਹ ਨਹੀਂ ਦੇਖਦੇ ਕਿ ਕਣਕ ਗਰੀਬ ਵਾਸਤੇ ਨਾ, ਤਾਂ ਸਰਕਾਰਾਂ ਹੀ ਅੰਨੀਆਂ ਨੇ, ਕਿਉਂਕਿ ਸਰਕਾਰ ਨੂੰ ਵੋਟ ਨਾਲ ਮਤਲਬ ਹੈ, ਸਾਡੇ ਨਾਲ ਕੋਈ ਮਤਲਬ ਨਹੀਂ, ਅਸੀਂ ਉਹਦੇ ਕੁਛ ਨਹੀਂ ਲੱਗਦੇ ਉਹਨਾਂ ਲੋਕਾਂ ਦੇ।
ਜੀ, ਬਿਲਕੁਲ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
Thank you ਜੀ।
ਹਾਂਜੀ, ਦੇਖੋ ਸਰ, ਜਿੱਦਾਂ ਆਪਣੇ ਨਾਲ ਜਿਹੜੇ ਲੋਕ ਨੇ ਵਿਚਾਰ ਸਾਂਝੇ ਕਰਦੇ ਨੇ ਤੇ ਛੁੱਟੀ ਦਾ ਜਿਹੜਾ ਇਹ ਅੱਜ ਆਪਾਂ ਵਿਸ਼ਾ ਲੈ ਕੇ ਆਏ ਹਾਂ, ਇਸ ਉੱਤੇ ਜਿਹੜੀ ਬਹੁਤ ਸਾਰੀ ਗੱਲਾਂ ਨੇ ਉਹ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਛੁੱਟੀ ਦੇ ਵੱਖ-ਵੱਖ ਪਹਿਲੂ ਜਿਹੜੇ ਨੇ ਕਿ ਕਿਸ ਤਰ੍ਹਾਂ ਕੋਈ ਉਸਨੂੰ ਕਿਸ ਨਜ਼ਰ ਦੇ ਨਾਲ ਦੇਖਦਾ ਹੈ, ਤਾਂ ਉਹ ਸਭ ਚੀਜ਼ਾਂ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਸਰ?
ਬਿਲਕੁਲ, ਮੈਂ ਤਾਂ ਮਨਸ਼ੂ ਇੱਕੋ ਗੱਲ ਕਹਿੰਦਾ ਹੁੰਦਾ ਹਮੇਸ਼ਾ, ਪਹਿਲਾਂ ਵੀ ਕਹਿੰਦਾ ਹੁੰਦਾ ਕਿ ਜੇਕਰ ਅਸੀਂ ਇੱਕ ਸਮਾਂ ਵੱਧ ਕਰ ਲਈਏ ਤਾਂ ਸਾਡੀ ਜ਼ਿੰਦਗੀ ਠੀਕ ਹੋ ਸਕਦੀ ਹੈ।
ਹੂੰ। ਜੀ। ਹੂੰ ਹੂੰ।
ਐਗਜ਼ਾਮਪਲ ਦੇ ਤੌਰ ਦੇ ਉੱਪਰ ਜਿਹੜੇ ਫੌਜ ਦੇ ਵਿੱਚ ਜਿਹੜੇ ਲੋਕ ਹੈਗੇ ਨੇ, ਜਿਹੜੇ ਲੋਕ ਆਰਮੀ 'ਚ ਨੇ, ਉਹਨਾਂ ਦੀ ਮਿਸਾਲ ਅਨੁਸ਼ਾਸਨ ਵਾਸਤੇ ਦਿੱਤੀ ਜਾਂਦੀ ਹੈ।
ਜੀ। ਹੂੰ। ਆਰਮੀ 'ਚ। ਹੂੰ। ਹੂੰ।
ਤੇ ਸਭ ਤੋਂ ਵੱਧ ਜਿਹੜੇ ਤੰਦਰੁਸਤ ਹੁੰਦੇ ਨੇ, ਫਿੱਟ ਹੁੰਦੇ ਨੇ, ਉਹ ਫੌਜੀ ਲੋਕ ਹੀ ਹੁੰਦੇ ਨੇ।
ਜੀ ਬਿਲਕੁਲ।
ਉਹ ਕਿਉਂ ਹੁੰਦੇ ਨੇ? ਕਿਉਂਕਿ ਉਹ ਅਨੁਸ਼ਾਸਨ 'ਚ ਰਹਿੰਦੇ ਨੇ।
ਅਨੁਸ਼ਾਸਨ ਦੇ ਵਿੱਚ ਰਹਿੰਦੇ ਨੇ।
ਇਸ ਕਰਕੇ ਆਪਾਂ ਨੂੰ ਹਰੇਕ ਚੀਜ਼ ਦਾ ਅਨੁਸ਼ਾਸਨ ਬਣਾਉਣਾ ਚਾਹੀਦਾ।
ਹੂੰ
ਅੱਜ ਸਵੇਰੇ ਹੀ ਸਾਡੇ ਇੱਕ ਮਿੱਤਰ ਨੇ ਵੀਡੀਓ ਸਾਂਝੀ ਕੀਤੀ ਸੀ, ਉਹ ਕਹਿੰਦਾ ਸੀਗਾ ਕਿ ਮੈਂ ਆਪਣੀ ਲਾਈਫ ਦੇ ਵਿੱਚ ਇੱਕ ਚੀਜ਼ ਇੰਪਲੀਮੈਂਟ ਕਰਨ ਜਾ ਰਿਹਾ ਜਿਹਦੇ ਨਾਲ ਮੇਰਾ ਕਾਰੋਬਾਰ 'ਚ ਵੀ ਤਰੱਕੀ ਹੋਏਗੀ, ਮੇਰੇ ਪਰਿਵਾਰਕ ਸਾਂਝ ਜਿਹੜੇ ਉਹ ਵੀ ਵਧੀਆ ਹੋਏਗੀ ਤੇ ਮੈਂ ਵੀ ਖੁਦ ਤੰਦਰੁਸਤ ਹੋਵਾਂਗਾ।
ਹੂੰ। ਜੀ। ਹੂੰ। ਜੀ।
ਉਹ ਇੰਪਲੀਮੈਂਟੇਸ਼ਨ ਮੈਂ ਚਾਹੁੰਦਾ ਕਿ ਸਾਰੇ ਕਰਨ, ਮੈਂ ਵੀ ਕੋਸ਼ਿਸ਼ ਕਿ ਮੈਂ ਪੱਕਾ ਹੀ ਕਰਾਂਗਾ ਤੇ ਤੁਸੀਂ ਵੀ ਕਰੋ।
ਹੂੰ।
ਸਵੇਰੇ ਕਿੰਨੇ ਵਜੇ ਉੱਠਦੇ ਹੋ ਤੁਸੀਂ?
ਸੁਬਾਹ
ਹੂੰ।
ਹਾਰਡਲੀ ਸਰ 7:30 ਵਜੇ, 7 ਵਜੇ।
ਉੱਠਦੇ ਸਾਰ ਪਹਿਲਾ ਕੰਮ ਹੁੰਦਾ ਸੀ ਮੋਬਾਈਲ ਦੇ ਉੱਪਰ ਅਪਡੇਟ ਚੈੱਕ ਕਰਦੇ ਹਾਂ, ਉਹ ਚੀਜ਼ ਬੰਦ ਕਰ ਦਈਏ।
ਹੂੰ ਹੂੰ।
ਜੇਕਰ ਤੁਸੀਂ 7 ਵਜੇ ਉੱਠਦੇ ਹੋ ਤਾਂ 9 ਵਜੇ ਤੱਕ ਮੋਬਾਈਲ ਨੂੰ ਨਹੀਂ ਚੱਕਣਾ ਸੀ।
ਜੀ। ਹੂੰ।
ਉਹ 2 ਘੰਟੇ ਤੁਸੀਂ ਆਪਣੇ ਸਰੀਰ ਨੂੰ, ਆਪਣੇ ਕੰਮਾਂ ਕਾਰਾਂ ਨੂੰ ਦੇਣੇ ਨੇ। ਸਪੋਜ਼ ਜੇ ਮੈਂ ਹੁਣ ਕੱਲ੍ਹ ਤੋਂ 5 ਵਜੇ ਉੱਠੂੰਗਾ, ਵੈਸੇ 6 ਵਜੇ ਉੱਠਦਾ, ਮੈਂ ਕੱਲ੍ਹ ਤੋਂ 5 ਵਜੇ ਉੱਠੂੰਗਾ ਤੇ 7 ਵਜੇ ਤੱਕ ਮੈਂ ਮੋਬਾਈਲ ਨਹੀਂ ਚੱਕਾਂਗਾ।
ਦੇਣੇ ਆ ਜੀ। ਹੂੰ ਹੂੰ
ਉਹ 2 ਘੰਟਿਆਂ ਦੇ ਵਿੱਚ ਮੈਂ 1 ਘੰਟਾ, ਪੌਣਾ ਘੰਟਾ ਐਕਸਰਸਾਈਜ਼ ਨੂੰ ਦਊਂਗਾ, 1 ਘੰਟਾ ਪਰਿਵਾਰ ਦੇ ਜਿਹੜੇ ਕੰਮ ਕੁੰਮ ਉਹ ਦੇਖੂੰਗਾ ਕੀ ਹੈ, ਤੇ ਜੇ ਜਿੰਨੇ ਪਰਿਵਾਰਕ ਮੈਂਬਰ ਬੈਠੇ ਨੇ ਉਹਨਾਂ ਦਾ ਬੈਠ ਕੇ ਚਾਹ ਪਾਣੀ ਜਿਹੜੀ ਸਾਂਝ ਆ ਉਹ ਪਾਵਾਂਗਾ।
ਹੂੰ। ਉਸ ਦੇ ਵਿੱਚ। ਹੂੰ ਹੂੰ।
ਉਸ ਤੋਂ ਬਾਅਦ ਤਿਆਰ ਹੋ ਕੇ ਮੋਬਾਈਲ ਚੱਕਾਂਗਾ ਤੇ ਮੇਰੇ ਜ਼ਿੰਦਗੀ ਦੇ, ਮੇਰੀ ਪੂਰੇ ਦਿਨ ਦੇ ਜਿਹੜਾ ਦਿਨਚਾਰੀ ਹੈ ਉਹ ਸਾਰੀ ਪਲੈਨਡ ਹੋ ਜਾਏਗੀ ਵੀ ਕੀ ਕੁਛ ਕਿਵੇਂ ਕਰਨਾ ਚਾਹੀਦਾ ਹੈਗਾ।
ਜੀ ਬਿਲਕੁਲ। ਹੂੰ।
ਮੇਰਾ ਜਿਹੜਾ ਸਮਾਂ ਪਰਿਵਾਰ ਨੂੰ ਦੇਣਾ ਉਹ ਵੀ ਬਣ ਜਾਏਗਾ।
ਤਾਂ ਯਾਨੀ ਕਿ ਸਾਫ਼ ਜੇਕਰ ਆਪਾਂ ਸ਼ਬਦਾਂ ਦੇ ਵਿੱਚ ਸਮਝੀਏ ਤਾਂ ਆਪਣੇ ਸਰੀਰ ਲਈ, ਕਿਤੇ ਨਾ ਕਿਤੇ ਆਪਣੇ ਮਨ ਦੀ ਸ਼ਾਂਤੀ ਲਈ ਜਾਂ ਫਿਰ ਆਪਣੇ ਕੰਮਾਂ ਨੂੰ ਚੰਗਾ, ਪਰਿਵਾਰ ਲਈ,
ਆਪਣੇ ਸਰੀਰ ਨਹੀਂ, ਆਪਣੇ ਪਰਿਵਾਰ ਲਈ, ਆਪਣੇ ਸਰੀਰ ਲਈ, ਆਪਣੇ ਸਮਾਜ ਲਈ, ਆਪਣੇ ਕੰਮਕਾਰ ਲਈ
ਆਪਣਾ ਇੱਕ ਅਨੁਸ਼ਾਸਨ ਸੈੱਟ ਕਰਨਾ ਚਾਹੀਦਾ ਹੈ।
ਅਨੁਸ਼ਾਸਨ ਸੈੱਟ ਕਰਾਂਗੇ ਵੀ ਇੰਨੇ ਟਾਈਮ ਅਸੀਂ ਮੋਬਾਈਲ ਦੇਖਣਾ, ਇੰਨੇ ਟਾਈਮ ਅਸੀਂ ਮੋਬਾਈਲ ਤੋਂ ਬਿਨਾਂ ਰਹਿਣਾ, ਇੰਨੇ ਵਜੇ ਮੈਂ ਫਲਾਣੀ ਜਗ੍ਹਾ 'ਤੇ ਜਾਣਾ, ਇੰਨੇ ਵਜੇ ਮੈਂ ਰੋਟੀ ਖਾਣੀ ਹੈ, ਇੰਨੇ ਵਜੇ ਮੈਂ ਸੌਣਾ।
ਜੀ। ਹੂੰ। ਜੀ। ਤੇ ਦੇਖੋ, ਅਨੁਸ਼ਾਸਨ ਦੀ ਇੱਥੇ ਤੁਸੀਂ ਗੱਲ ਕਰ ਹੀ ਦਿੱਤੀ ਹੈ ਸਰ, ਤਾਂ ਅਨੁਸ਼ਾਸਨ ਜਿਹੜਾ ਇਹ ਵਰਡ ਹੈ ਇਸ ਦੇ ਨਾਲ ਇੱਕ ਹੋਰ ਚੀਜ਼ ਜੁੜੀ ਹੋਈ ਹੈ।
ਜੀ।
ਪਹਿਲਾਂ ਜਦੋਂ ਮੋਬਾਈਲ ਫੋਨ ਨਹੀਂ ਹੁੰਦੇ ਸੀ ਤਦ ਤਾਂ ਦੇਖੋ ਜਿਹੜਾ ਇਨਸਾਨ ਦਾ ਸੌਣ ਦਾ ਸਮਾਂ ਵੀ ਹੁੰਦਾ ਸੀ ਉਹ ਵੀ ਬੰਨਿਆ ਹੋਇਆ ਹੁੰਦਾ ਸੀ।
ਮੈਂ ਤੁਹਾਨੂੰ ਗੱਲ ਕਰਦਾ, ਤੁਸੀਂ ਪਹਿਲਾਂ ਦੀ ਗੱਲ ਕਰਦੇ ਹੋ, ਹੁਣ ਵੀ ਤੁਸੀਂ ਚੱਲੋ ਮੇਰੇ ਨਾਲ ਪਿੰਡਾਂ 'ਚ ਚੱਲੋ, ਲੋਕੀ 7:30 ਵਜੇ ਨੂੰ ਰੋਟੀ ਬਣਾ ਕੇ, ਰੋਟੀ ਖਾ ਕੇ 8:15 ਵਜੇ ਆਪਣੇ ਮੰਜਿਆਂ 'ਚ ਹੁੰਦੇ ਨੇ।
ਤੇ ਹੂੰ। ਜੀ। ਹੂੰ। ਬਿਲਕੁਲ।
ਤੇ ਉਹ ਲੋਕ ਸਵੇਰੇ ਤੇ 4 ਵਜੇ 5 ਵਜੇ ਉੱਠ ਕੇ ਡੰਗਰਾਂ ਦੀ ਧਾਰ ਚੋਣ ਨੂੰ ਤਿਆਰ ਬੈਠੇ ਹੁੰਦੇ ਨੇ।
ਹੂੰ ਹੂੰ।
ਤੇ ਮੈਂ ਲਿਖ ਕੇ ਦਿੰਦਾ ਕਿ ਜਿੰਨੇ ਲੋਕ ਤੁਸੀਂ ਸ਼ਹਿਰ ਦੇ ਤੰਦਰੁਸਤ ਹੋ, ਤੁਹਾਡੇ ਚੋਂ 45% ਪਿੰਡਾਂ ਦੇ ਲੋਕ ਤੰਦਰੁਸਤ ਨੇ।
ਪਿੰਡਾਂ ਦੇ ਉਸ ਤੋਂ ਜ਼ਿਆਦਾ। ਬਿਲਕੁਲ ਬਿਲਕੁਲ, ਕਿਉਂਕਿ ਦਿਨਚਰਿਆ ਉਸ ਤਰੀਕੇ ਦੀ ਹੈ।
ਕਿ ਹਾਲਾਂਕਿ ਪਿੰਡਾਂ ਦੇ ਵਿੱਚ ਵੀ ਮੋਬਾਈਲ ਵਰਗੀ ਨਿਆਮਤ ਵੜ ਗਈ ਹੈ, ਤਾਂ ਕਰਕੇ ਨੁਕਸਾਨ ਹੋਣ ਲੱਗ ਗਿਆ, ਲੇਕਿਨ ਪਿੰਡਾਂ ਦੇ ਲੋਕ ਅੱਜ ਵੀ ਤੰਦਰੁਸਤ ਨੇ ਤੁਹਾਡੇ ਨਾਲੋਂ।
ਹੂੰ। ਜੀ ਬਿਲਕੁਲ, ਕਿਉਂਕਿ ਅੱਜ ਕੱਲ੍ਹ ਦੇਖੋ।
ਉਹ ਤੰਦਰੁਸਤ ਤਾਂ ਨੇ ਕਿਉਂਕਿ ਉਹਨਾਂ ਨੂੰ ਨੀਂਦ ਪੂਰੀ ਮਿਲਦੀ ਹੈ, ਜਾਗਦੇ ਸਹੀ ਟਾਈਮ ਤੇ ਨੇ ਤੇ ਸਰੀਰਕ ਕੰਮ ਹਲੇ ਵੀ ਕਰ ਰਹੇ ਨੇ।
ਹੂੰ ਹੂੰ ਹੂੰ।
ਅਸੀਂ ਸਰੀਰਕ ਕੰਮ ਖਤਮ ਕਰਦੇ, ਘਰਾਂ ਦੇ ਵਿੱਚ ਮਹਿਲਾਵਾਂ ਕੰਮ ਕਰਨੋਂ ਹਟ ਗਈਆਂ, ਉੱਥੇ ਕੰਮ ਕਰਨ ਵਾਲੇ ਜਿਹੜੇ ਪ੍ਰਵਾਸੀ ਔਰਤਾਂ ਨੇ ਉਹ ਲੱਗ ਗਈਆਂ।
ਜੀ। ਹੂੰ
ਜਿਹੜੇ ਪੁਰਸ਼ ਹੈਗੇ ਨੇ ਉਹ ਆਲਸੀ ਹੋ ਗਏ ਨੇ ਤੇ ਜਿਹੜੇ ਮਿਹਨਤ ਵਾਲੇ ਕੰਮ ਨੇ ਉਹ ਸਾਰੇ ਪ੍ਰਵਾਸੀ ਲੋਕ ਕਰ ਰਹੇ ਨੇ।
ਹੂੰ। ਜੀ ਬਿਲਕੁਲ।
ਤੇ ਫਿਰ ਤੂੰ ਤੰਦਰੁਸਤ, ਜਿਹੜਾ ਪ੍ਰਵਾਸੀ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਦਿਹਾੜੀ ਦਾ ਕੰਮ ਕਰਦਾ, ਇੱਟਾਂ ਢੋਂਦਾ ਤੇ ਰੋਟੀ ਤੁਹਾਡੇ ਨਾਲੋਂ ਮਾੜੀ ਖਾਂਦਾ, ਮਾੜੀ ਰੋਟੀ ਵੈਸੇ ਕੋਈ ਨਹੀਂ ਹੁੰਦੀ, ਸਾਰੀ ਹੁੰਦੀ, ਤੁਹਾਡੇ ਨਾਲੋਂ ਜਿਹੜੀ ਘੱਟ ਖੁਰਾਕ ਖਾਂਦਾ, ਬਹੁਤੀ ਮਹਿੰਗੀ ਖੁਰਾਕ ਨਹੀਂ ਖਾਂਦਾ, ਉਹ ਤੁਹਾਡੇ ਨਾਲੋਂ ਜ਼ਿਆਦਾ ਫਿੱਟ ਹੈ।
ਹੂੰ ਹੂੰ ਹੂੰ। ਜੀ। ਹੂੰ ਹੂੰ।
ਉਹ 8-10 ਇੱਟਾਂ ਸਿਰ ਤੇ ਚੱਕ ਕੇ ਚੌਥੀ ਮੰਜ਼ਿਲ ਤੇ ਚੜ੍ਹ ਜਾਂਦਾ ਹੈ। ਤੁਸੀਂ ਖਾਲੀ ਹੱਥ ਨਹੀਂ ਚੌਥੀ ਮੰਜ਼ਿਲ ਤੇ ਚੜ੍ਹ ਸਕਦੇ ਹੈਗੇ।
ਜੀ ਬਿਲਕੁਲ, ਦੇਖੋ।
ਇਹ ਐਗਜ਼ਾਮਪਲ ਹੈ ਨਾ ਵੀ ਤੁਸੀਂ ਸਰੀਰ ਤੋਂ ਕੰਮ ਹੀ ਨਹੀਂ ਲੈ ਰਹੇ।
ਹੂੰ ਹੂੰ।
ਮੈਂ ਨਹੀਂ ਕਹਿੰਦਾ ਵੀ ਸਾਰੇ ਮਜ਼ਦੂਰੀ ਕਰਨ ਲੱਗ ਜਾਓ, ਪਰ ਅਸੀਂ ਆਪਣੇ ਕੰਮ ਛੱਡ ਗਏ।
ਆਪਣੇ ਲਈ ਕੁਝ ਵਕਤ ਕੱਢਣਾ ਚਾਹੀਦਾ ਹੈ, ਬਹੁਤ ਜ਼ਰੂਰੀ ਹੈ।
ਜ਼ਰੂਰੀ ਹੈ।
ਜੀ ਬਿਲਕੁਲ।
ਖਾਸ ਕਰ ਮੈਂ ਤਾਂ ਆਪਣੇ ਤੇ ਇੰਪਲੀਮੈਂਟ ਕਰਨਾ ਚਾਹੂੰਗਾ ਤੇ ਮੈਂ ਅੱਗੇ ਦੇ ਜਿੰਨਾ ਵੀ ਇੰਪਲੀਮੈਂਟ ਕੀਤਾ ਅੱਗੇ ਨਾਲੋਂ ਮੈਂ ਬਿਹਤਰ ਆ ਤੇ ਹੋਰ ਬਿਹਤਰ ਹੋਵਾਂਗਾ, ਮੇਰੀ ਉਮੀਦ ਹੈ।
ਹੂੰ ਹੂੰ। ਜੀ ਬਿਲਕੁਲ, ਤਾਂ ਇਹ ਸਪਿਰਿਟ ਜਿਹੜਾ ਹੈ ਹਰ ਇਨਸਾਨ ਦੇ ਵਿੱਚ ਹੋਣਾ ਚਾਹੀਦਾ ਹੈ, ਕਿਉਂਕਿ ਸਮਾਂ ਚੇਂਜ ਹੋ ਰਿਹਾ ਹੈ ਤੇ ਸਮੇਂ ਦੇ ਨਾਲ ਨਾਲ ਜਿਹੜੇ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਆਪਾਂ ਜਿਹੜੀ ਆਪਣੀ ਦਿਨਚਰਿਆ ਹੈ ਉਹ ਬਦਲਦੀ ਜਾ ਰਹੀ ਹੈ, ਆਪਣਾ ਇੱਥੋਂ ਤੱਕ ਕਿ ਖਾਣ ਪੀਣ ਦਾ ਜਿਹੜਾ ਸਿਸਟਮ ਹੈ ਉਹ ਵੀ ਬਦਲਦਾ ਜਾ ਰਿਹਾ ਹੈ।
ਜੀ। ਹੂੰ। ਬਿਲਕੁਲ। ਬਿਲਕੁਲ ਬਿਲਕੁਲ।
ਕਿੰਨਾ ਜ਼ਿਆਦਾ ਇੱਥੇ ਜਿਹੜਾ ਲੋਕਾਂ ਨੂੰ ਕਾਫੀ ਜ਼ਿਆਦਾ ਇਹ ਚੀਜ਼ਾਂ ਝੱਲਣੀਆਂ ਪੈ ਰਹੀਆਂ ਨੇ।
ਜੀ।
ਹਾਂਜੀ, ਤਾਂ ਜਿਹੜਾ ਅੱਜ ਦਾ ਇਹ ਵਿਸ਼ਾ ਅਸੀਂ ਲੈ ਕੇ ਆਏ ਸੀ ਕਿ ਹਫ਼ਤੇ ਦੀ ਛੁੱਟੀ ਕਿਉਂ ਮਨਾਈ ਜਾਂਦੀ ਹੈ, ਤਾਂ ਇਸ ਦੇ ਵੱਖ-ਵੱਖ ਜਿਹੜੇ ਪਹਿਲੂ ਨੇ ਉਹ ਦੱਸੇ ਗਏ ਨੇ।
ਜੀ।
ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਇਹ ਛੁੱਟੀ ਜਿਹੜੀ ਹੈ ਇਹ ਆਪਣੇ ਦਿਮਾਗ ਤੇ ਕਿਤੇ ਨਾ ਕਿਤੇ ਸਰੀਰ ਦੀ ਤੰਦਰੁਸਤੀ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਕਿਤੇ ਨਾ ਕਿਤੇ ਆਪਣੇ ਲਈ ਅਨੁਸ਼ਾਸਨ ਜਿਹੜੇ ਨੇ ਉਹ ਇੱਥੇ ਸੈੱਟ ਕਰਨੇ ਬਹੁਤ ਜ਼ਿਆਦਾ ਜ਼ਰੂਰੀ ਨੇ। ਤਾਂ ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਕੀ ਸੋਚਦੇ ਹੋ? ਸਾਨੂੰ ਆਪਣੀ ਜਿਹੜੀ ਰਾਏ ਹੈ ਉਹ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ ਤੇ ਅਸੀਂ ਵੀ ਇਸੇ ਤਰ੍ਹਾਂ ਦੇ ਜਿਹੜੇ ਵਿਸ਼ੇ ਨੇ ਤੁਹਾਡੇ ਸਾਹਮਣੇ ਹਮੇਸ਼ਾ ਲੈ ਕੇ ਆਉਂਦੇ ਰਵਾਂਗੇ।
ਮਾਸ਼ੂ, ਮੈਂ ਤਾਂ ਇੱਕ ਗੱਲ ਕਹਿਣੀ ਚਾਹਾਂਗਾ ਕਿ ਆਓ ਸਾਰੇ ਆਪਾਂ ਇੱਕ ਚੀਜ਼ ਸੋਚੀਏ ਕਿ ਆਓ ਰੀਸੈਟ ਕਰੀਏ, ਸਾਰਾ ਕੁਝ ਰੀਸੈਟ ਕਰੀਏ, ਹਰੇਕ ਹਫਤੇ ਰੀਸੈਟ ਕਰੀਏ, ਹਰੇਕ ਸਵੇਰੇ ਰੀਸੈਟ ਕਰੀਏ।
ਹੂੰ। ਜੀ। ਹੂੰ। ਬਿਲਕੁਲ। ਹੂੰ।
ਜਿਹੜੀ 2 ਘੰਟੇ ਵਾਲਾ ਫਾਰਮੂਲਾ ਬਿਨਾਂ ਮੋਬਾਈਲ ਤੋਂ ਵਰਤੋ, ਹਰੇਕ ਛੁੱਟੀ ਵਾਲੇ ਦਿਨ ਪਰਿਵਾਰ ਨੂੰ ਸਮਾਂ ਦਿਓ।
ਬਿਲਕੁਲ। ਹੂੰ।
ਮੈਨੂੰ ਲੱਗਦਾ ਤੁਸੀਂ ਵੀ ਤੰਦਰੁਸਤ ਹੋਵੋਗੇ, ਮਾਹੌਲ ਵੀ ਖੁਸ਼ਨੁਮਾ ਹੋ ਜਾਏਗਾ।
ਤੰਦਰੁਸਤ, ਜੀ ਬਿਲਕੁਲ, ਕਿਉਂਕਿ ਜੇਕਰ ਤੰਦਰੁਸਤ ਮਾਹੌਲ ਹੋਏਗਾ ਤਾਂ ਤੰਦਰੁਸਤ ਜਿਹੜੀ ਆਪਾਂ ਕਹਿ ਦਿੰਦੇ ਹਾਂ ਐਨਰਜੀ, ਪੋਜ਼ਿਟਿਵ ਐਨਰਜੀ।
ਬਿਲਕੁਲ। ਹਾਂ, ਇਹ ਜ਼ਰੂਰ ਉਮੀਦ ਰੱਖਿਓ ਕਿ ਪਹਿਲੇ ਦਿਨ ਤੋਂ ਕੁਝ ਨਹੀਂ ਹੋਣਾ।
ਹੂੰ। ਜੀ।
ਜੇ ਕਹਦੇ ਵੀ ਅਸੀਂ ਇੱਕ ਦਿਨ ਕਰ ਲਏ ਯਾਰ ਕੁਝ ਨਹੀਂ ਹੋਇਆ ਨਾ, ਸਮਾਂ ਲੱਗਦਾ।
ਇੱਕ ਦਿਨ, ਹਾਂਜੀ ਬਿਲਕੁਲ। ਹੂੰ
ਜਿਹੜੀਆਂ ਮਾੜੀਆਂ ਆਦਤਾਂ ਅਸੀਂ ਕਾਫੀ ਲੰਬੇ ਸਮੇਂ ਤੋਂ ਪਾ ਚੁੱਕੇ ਹਾਂ, ਉਹਨਾਂ ਨੂੰ ਛੱਡਣ 'ਚ ਸਮਾਂ ਲੱਗਦਾ।
ਹੂੰ
ਪਹਿਲੇ ਦਿਨ ਤੁਸੀਂ ਮੋਬਾਈਲ ਤੋਂ 1 ਘੰਟਾ ਦੂਰ ਰਹੋਗੇ, ਅੱਧਾ ਘੰਟਾ ਦੂਰ ਰਹੋਗੇ, ਦੂਜੇ ਦਿਨ ਘੰਟਾ ਦੂਰ ਰਹੋਗੇ, ਤੀਜੇ ਦਿਨ 2 ਘੰਟੇ, ਹੌਲੀ ਹੌਲੀ ਆਦਤ ਬਣ ਜਾਣੀ ਹੈ, ਫਿਰ ਕਰ ਜੀ।
ਹੂੰ। 2 ਘੰਟੇ, ਜੀ। ਜੀ ਬਿਲਕੁਲ। ਇੱਕ ਹੋਰ ਆਪਣੇ ਨਾਲ ਕਾਲਰ ਜੁੜਨ ਲੱਗੇ ਨੇ, ਆਪਾਂ ਉਹਨਾਂ ਦੇ ਨਾਲ ਵੀ ਥੋੜੀ ਗੱਲਬਾਤ ਕਰਦੇ ਹਾਂ।
ਜੀ, ਸੁਣ ਲਓ।
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਮਾਲਵਿੰਦਰ ਬੋਲਦਾ ਜੀ ਸੰਗਰੂਰ ਤੋਂ।
ਜੀ, ਬਹੁਤ ਬਹੁਤ ਸਵਾਗਤ ਹੈ ਸਰ ਪਹਿਲਾਂ ਤਾਂ ਤੁਹਾਡਾ aone punjabi tv ਤੇ।
ਧੰਨਵਾਦ ਜੀ, ਧੰਨਵਾਦ।
ਅੱਜ ਦੇ ਵਿਸ਼ੇ ਬਾਰੇ ਕੀ ਕਹਿਣਾ ਚਾਹੋਗੇ ਸਰ? ਆਪਣਾ ਅੱਜ ਦਾ ਵਿਸ਼ਾ ਹੈ ਕਿ ਹਫ਼ਤੇ ਦੀ ਜਿਹੜੀ ਛੁੱਟੀ ਹੈ ਉਹ ਕਿਉਂ ਜ਼ਰੂਰੀ ਹੈ?
ਹਾਂ, ਹੈਲੋ।
ਹਫ਼ਤੇ ਦੀ ਜਿਹੜੀ ਛੁੱਟੀ ਹੈ। ਹਾਂਜੀ, ਹੈਲੋ।
ਹਾਂਜੀ, ਆਵਾਜ਼ ਰੁਕ ਕੇ ਆ ਰਹੀ ਹੈ ਜੀ।
ਹੈਲੋ।
ਅਸੀਂ ਇੱਕ ਅੱਜ ਦਾ ਜਿਹੜਾ ਟੌਪਿਕ ਲਿੱਤਾ ਹੈ ਜੀ ਅਸੀਂ, ਉਹ ਟੌਪਿਕ ਇਹ ਹੈ ਕਿ ਜਿਹੜੀ ਹਫ਼ਤਾਵਾਰ ਛੁੱਟੀ ਹੈ ਉਹ ਕਿਉਂ ਮਨਾਈ ਜਾਂਦੀ ਹੈ, ਉਹ ਕਿੰਨੀ ਕੁ ਜ਼ਰੂਰੀ ਹੈ ਸਾਡੇ ਲਈ।
ਦੇਖੋ, ਕੋਈ ਵੀ ਕੰਮ ਆ ਜੀ, ਜਿਵੇਂ ਹੁਣ ਮੁਲਾਜ਼ਮ ਨੇ, ਮੁਲਾਜ਼ਮਾਂ ਨੂੰ ਵੀ ਛੁੱਟੀ ਚਾਹੀਦੀ ਆ ਤੇ ਬਾਕੀ ਜਿਹੜੇ ਕੋਈ ਵੀ
ਜੀ।
ਹੂੰ
ਚੀਜ਼ ਹੈ ਛੁੱਟੀ ਦੇ ਵਿੱਚ, ਕੋਈ ਜਿਵੇਂ ਬੰਦਾ ਕੋਈ ਉਹਨੂੰ ਰੈਸਟ ਵੀ ਚਾਹੀਦੀ ਆ, ਕੋਈ ਰਿਸ਼ਤੇਦਾਰੀ 'ਚ ਜਾਣਾ, ਕੋਈ ਜ਼ਰੂਰੀ ਕੰਮ ਕਰਨੇ ਆਪੋ ਆਪਣੇ।
ਹੂੰ। ਹੂੰ।
ਤੇ ਜਿਵੇਂ ਆਪਣਾ ਹਫ਼ਤੇ ਦੇ ਵਿੱਚ ਲਾ ਲਓ ਤੁਸੀਂ, ਬੈਂਕ ਵਾਲੇ ਹੋ ਗਏ,
ਹੂੰ।
ਹੂੰ
ਮੁਲਾਜ਼ਮਾਂ ਹੋ ਗਏ, ਜਾਂ ਜਿਵੇਂ ਆਪਣੇ ਹੋਰ ਵੀ ਟੀਚਰ ਹੋ ਗਏ।
ਬਿਲਕੁਲ।
ਇਹ ਤਾਂ ਉਹ ਲੋਕ ਹੋ ਗਏ ਜਿਹੜੇ ਰੋਜ਼ਾਨਾ ਨੌਕਰੀ ਕਰਦੇ ਨੇ, ਕੰਮ ਪੇਸ਼ੇ ਤੇ ਜਾਂਦੇ ਨੇ।
ਹੂੰ
ਜਿਹੜੀਆਂ ਮਹਿਲਾਵਾਂ, ਮਾਤਾਵਾਂ, ਭੈਣਾਂ ਘਰਾਂ ਦੇ ਵਿੱਚ ਕੰਮ ਕਰਦੀਆਂ, ਉਹਨਾਂ ਦੀ ਛੁੱਟੀ ਕਦੋਂ ਹੁੰਦੀ ਹੈ?
ਨਹੀਂ, ਇਹਨਾਂ ਦੀ ਕੋਈ ਛੁੱਟੀ ਨਹੀਂ ਹੈਗੀ ਜੀ।
ਜੀ।
ਤੇ ਇਹਦੇ ਬਾਰੇ ਕੀ, ਛੁੱਟੀ ਦਾ ਅਸਲ ਮਕਸਦ ਰੈਸਟ ਕਰਨਾ ਹੀ ਹੈ ਜਾਂ ਕਿ ਪਰਿਵਾਰ ਦੇ ਵਿੱਚ ਆਪਸੀ ਸਾਂਝ ਵਧਾਉਣਾ ਹੈ?
ਦੇਖੋ, ਜਿਹੜੀ ਮੁਲਾਜ਼ਮਾਂ ਤੌਰ ਤੇ ਜਿਹੜੇ ਪੇਂਡੂ ਲੋਕ ਨੇ, ਉਹਨਾਂ ਤਾਂ ਸਦੀ ਛੁੱਟੀਆਂ ਰਹਿੰਦੀਆਂ ਨੇ।
ਹੂੰ। ਜੀ।
ਜਿਹੜੀਆਂ ਮਤਲਬ ਮੁਲਾਜ਼ਮ ਨੇ, ਉਹਨਾਂ ਨੇ ਪਰਿਵਾਰਕ ਆਪਣੇ ਕੋਈ ਜ਼ਰੂਰੀ ਕੰਮ ਆ, ਜਿਵੇਂ ਕੋਈ ਆਪਣਾ ਦੁੱਖ ਸੁੱਖ ਦੇ ਵਿੱਚ ਸਾਂਝੀ ਹੋਣਾ ਕਿਸੇ ਭੈਣ ਭਾਈ ਦਾ, ਜਿਵੇਂ ਹੁਣ ਪਿੰਡਾਂ ਦੇ ਵਿੱਚ ਵੀ ਐਤਵਾਰ ਨੂੰ ਰੱਖ ਲੈਂਦੇ ਨੇ
ਹੂੰ। ਹੂੰ। ਹੂੰ।
ਹੂੰ
ਭੋਗ ਜਾਂ ਸ਼ਾਦੀ ਰੱਖ ਲੈਂਦੇ ਨੇ ਐਤਵਾਰ
ਹੂੰ।
ਜੀ।
ਵਾਸਤੇ।
ਹੂੰ।
ਮੁਲਾਜ਼ਮਾਂ ਵਾਸਤੇ ਤਾਂ ਇਹੀ ਹੈ, ਜਿਹੜੇ ਪੇਂਡੂ ਲੋਕ ਨੇ, ਚਲੋ ਉਹ ਵੀ ਬਹਾਨੇ ਨਾਲ ਹੋਏ ਨੇ, ਜਾਂ ਕੋਈ ਸਰਕਾਰੀ ਕੰਮ ਜਾਂ ਕੋਈ ਵੀ ਕੋਈ ਜੋਬ ਕਰਦਾ, ਅਗਲਾ ਕਹਿੰਦਾ ਵੀ ਚੱਲ ਭੈਣ ਭਾਈ ਘਰੇ ਮਿਲ ਜੂਗਾ।
ਹੂੰ
ਅੱਛਾ ਵੀਰ ਜੀ, ਗੱਲ ਦੱਸੋ ਕਿ ਅੱਜ ਵਾਕਈ ਲੱਗਦਾ ਕਿ ਛੁੱਟੀ ਵਾਲੇ ਦਿਨ ਸਾਰੇ ਆਪਣੇ ਘਰ 'ਚ ਉਪਸਥਿਤ ਹੁੰਦੇ ਨੇ, ਆਪਣੇ ਪਰਿਵਾਰ ਨਾਲ ਗੱਲ ਕਰਦੇ ਨੇ? ਅੱਜ ਹੈਗਾ ਮਾਹੌਲ ਉਹੀ ਜਿਹਾ?
ਹਾਂ, ਹੈਗਾ ਤਾਂ ਸਹੀ ਆ, ਬਹੁਤ ਘੱਟ ਆ ਜੀ।
ਹੂੰ।
ਹੂੰ
ਇਹ ਨਹੀਂ ਹੁੰਦਾ ਹੈਗਾ ਕਿ ਆਪਾਂ ਪਰਿਵਾਰ 'ਚ ਬੈਠੇ ਆ, ਛੁੱਟੀ ਵਾਲੇ ਦਿਨ ਸਾਰੇ ਆਪਸ 'ਚ ਚਾਹ ਪੀਂਦੇ ਬੈਠੇ ਆ, ਪਰ ਮੋਬਾਈਲ ਹਰੇਕ ਦੇ ਹੱਥ 'ਚ ਹੈ।
ਦੇਖੋ ਜੀ, ਜਿਹੜਾ ਛੁੱਟੀ ਵਾਲੇ ਕਈ ਕਾਰਨ ਹੁੰਦੇ ਨੇ। ਜਿਹੜੇ ਘਰਾਂ ਦੇ ਵਿੱਚ ਆਪਣੇ ਇਕੱਠੇ ਚਾਹ ਪਾਣੀ ਪੀਂਦਾ ਪਰਿਵਾਰ, ਉੱਥੇ ਬਹੁਤ ਖੁਸ਼ੀਆਂ ਨੇ ਉਹ ਘਰੇ।
ਹੂੰ। ਜੀ।
ਤੇ ਜਿਹੜੇ ਘਰੇ ਕਿ ਉਹਨੇ ਹਜੇ ਛੁੱਟੀ ਵਾਲੇ ਦਿਨ ਵੀ ਨਹੀਂ ਮਾਹੌਲ ਇਹੋ ਜਿਹਾ, ਭੈਣ ਭਾਈ ਇੱਕ ਦੂਜੇ ਦੇ ਕੋਈ ਕਾਰੋਬਾਰ ਦੇ ਬਾਰੇ ਗੱਲ ਕਰਦਾ, ਕੋਈ ਆਪਣੇ ਬੱਚਿਆਂ ਦੀ ਰਿਸ਼ਤੇਦਾਰੀਆਂ ਦੇ ਵਿੱਚ ਗੱਲ
ਹੂੰ। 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 ਹੂੰ।
ਹੂੰ ਜੀ।
ਕਰਦਾ, ਰਿਸ਼ਤੇਦਾਰੀ ਵਧਾਉਣ ਵਾਸਤੇ, ਕੋਈ ਵਿਆਹ ਸ਼ਾਦੀ ਵਾਸਤੇ ਕਰਦਾ।
ਹੂੰ।
ਜਿਹੜੇ ਪਰਿਵਾਰ ਬੈਠ ਕੇ ਇੱਕ ਜੁੜ ਕੇ ਛੁੱਟੀ ਵਾਲੇ ਦਿਨ ਆਪਣਾ ਘਰਾਂ ਦੇ ਵਿੱਚ, ਜਿਵੇਂ ਕੋਈ ਮੁਲਾਜ਼ਮ ਨੇ ਆਪਣੇ ਖੇਤੀਬਾੜੀ ਬਾਰੇ ਵੀ ਪਿੰਡਾਂ ਜਾ ਕੇ ਦੇਖ ਲੈਂਦੇ ਨੇ ਜਾਂ ਸਬਜ਼ੀ ਭਾਜੀ ਲੈ ਜਾਂਦੇ ਨੇ ਮੁਲਾਜ਼ਮ, ਉਹਨਾਂ
ਹੂੰ।
ਹੂੰ
ਵਾਸਤੇ ਤਾਂ ਬਹੁਤ ਵਧੀਆ, ਇੱਕ ਦੂਜੇ ਭੈਣ ਭਾਈ ਨੂੰ ਐਤਵਾਰ ਜਿਹੜਾ ਛੁੱਟੀ ਦਾ ਸਭ ਨੂੰ ਮਿਲਾਉਂਦਾ ਉਹ।
ਹੂੰ। ਹੂੰ।
ਜੇ ਹੁਣ ਆਪਾਂ ਫੋਨਾਂ ਦੀ ਮਿਲਣ ਜੋਗਰੇ ਰਹਿਣਾ, ਫੇਰ ਤਾਂ ਕੋਈ ਛੁੱਟੀ ਦਾ ਵੈਲਿਊ ਨਹੀਂ ਹੈਗੀ ਉਹਦੇ ਵਿੱਚ।
ਜੀ।
ਹੂੰ।
ਪਰ ਜ਼ਿਆਦਾਤਰ ਹੁਣ ਅਸਰ ਲੱਗਦਾ, ਦੇਖਣ ਨੂੰ ਮਿਲਦਾ ਹੈ ਕਿ ਜਦੋਂ ਆਪਾਂ 10 ਜੀ ਘਰ ਦੇ ਬੈਠੇ ਹੁੰਦੇ ਆ ਤਾਂ ਸਿਰਫ ਸਾਡੀਆਂ ਮਾਤਾ ਭੈਣਾਂ ਸਾਡੀ ਚਾਹ ਪਾਣੀ ਦੀ ਸੇਵਾ 'ਚ ਲੱਗੀ ਹੁੰਦੀਆਂ, ਬਾਕੀ ਸਾਰਾ ਪਰਿਵਾਰ ਜਿਹੜਾ ਹੈਗਾ ਆਪਣੇ ਆਪਣੇ ਮੋਬਾਇਲ ਦੇ ਉੱਪਰ ਜਾਂ ਫੋਟੋਆਂ ਖਿੱਚਦਾ ਜਾਂ ਗੱਲਬਾਤ ਕਰਦਾ ਦਿਖਾਈ ਦਿੰਦਾ।
ਹੂੰ
ਦੇਖੋ ਜੀ, ਹੁਣ ਤਾਂ ਜਿਹੜੀਆਂ ਮਾਵਾਂ ਭੈਣਾਂ ਨੇ ਜਿੰਨਾ ਵੀ ਆਪਦਾ ਕੰਮ ਕਰਕੇ ਉਹ ਵੀ ਮੋਬਾਈਲਾਂ ਦੀ ਟਾਈਮ ਪਾਸ ਆ ਉਹਨਾਂ ਦਾ ਵੀ।
ਹੂੰ। ਜੀ, ਉਹਨਾਂ ਦਾ ਵੀ ਇਹੀ ਕੁਝ ਹੋ ਗਿਆ।
ਮੋਬਾਈਲਾਂ ਦੇ ਵਿੱਚ ਇਹੋ ਚੀਜ਼ਾਂ ਆਉਂਦੀਆਂ ਨੇ ਮੋਬਾਈਲਾਂ ਦੇ ਵਿੱਚ, ਜੇ ਇੱਕ ਆਪਾਂ ਬੱਚੇ ਨੂੰ ਵੀ ਫੜਾ ਦਈਏ ਦੁਬਾਰੇ ਉਹ ਤੋਂ ਮੋਬਾਈਲ ਨਹੀਂ ਫੜ ਸਕਦੇ ਹੈਗੇ।
ਹੂੰ। ਜੀ ਬਿਲਕੁਲ।
ਬਿਲਕੁਲ ਜੀ।
ਜੇ ਪਹਿਲਾਂ ਤਾਂ ਮੈਂ ਤਾਂ ਮਾਤਾ ਭੈਣਾਂ ਨੂੰ ਇਹੀ ਕਹਿਣਾ ਵੀ ਬੱਚਿਆਂ ਨੂੰ ਜੇ ਤੁਸੀਂ ਤਾਂ ਦੇਖ ਲਿਆ, ਆਉਣ ਵਾਲੇ ਬੱਚੇ ਜਿਹਦੀ ਬੱਚਿਆਂ ਦੀ ਪਰਵਰਿਸ਼ ਆ, ਉਹਨਾਂ ਦੀ ਨਿਗਾਹ ਤੇ ਅਸਰ ਪੈਂਦਾ ਆ, ਉਹਨਾਂ ਦੀ ਬੁੱਧੀ ਤੇ ਜਿਹੋ ਜਿਹਾ ਕੁਝ ਦੇਖਦੇ ਨੇ ਉਹੋ ਜਿਹਾ ਫਿਰ ਬੱਚਿਆਂ ਤੋਂ ਜਿੰਨਾ ਵੀ ਜ਼ਿਆਦਾ ਦੂਰ ਰੱਖਿਆ ਜਾਵੇ ਓਨਾ
ਹੂੰ ਹੂੰ ਹੂੰ
ਹੂੰ
ਚੰਗੀ ਗੱਲ ਆ। ਜੇ ਹਾਂ ਜ਼ਰੂਰਤ ਮੌਕੇ ਦਿੱਤਾ ਜਾਵੇ ਜਿੰਨੀ ਕੁ ਉਹਨੂੰ ਲੋੜ ਆ ਜਾਂ ਪੜ੍ਹਾਈ ਬਾਰੇ ਆਨਲਾਈਨ ਚੱਲਦੀ ਆ, ਉਹ ਜਿਹੀਆਂ ਚੀਜ਼ਾਂ ਤੇ ਸੀਮਿਤ ਰੱਖੋ।
ਹੂੰ
ਜੇ ਆਪਾਂ ਭੈਣਾਂ ਮਾਈਆਂ ਬੱਚਿਆਂ ਨੂੰ ਮੋਬਾਇਲ ਫੜਾ ਕੇ ਆਪਦੇ ਕੰਮਕਾਰ ਕਰਦੀਆਂ ਨੇ ਜਾਂ ਆਪਦਾ ਹੋਰ ਵੀ ਕੋਈ ਘਰ ਦੇ ਵਿੱਚ ਘਰੇਲੂ ਗੱਲਾਂ ਬਾਤਾਂ ਮਾਰਦੀਆਂ ਨੇ ਵੀ ਚੱਲ ਬੱਚਾ ਨਹੀਂ ਆਪਾਂ ਨੂੰ ਤੰਗ ਪਰੇਸ਼ਾਨ ਕਰੂਗਾ, ਉਹਨੂੰ ਮੋਬਾਇਲ ਦੇ ਦੇਣੇ, ਫਿਰ ਉਹਦੇ ਵਿੱਚੋਂ ਜੋ ਮੋਬਾਇਲ ਫੜਦੇ ਨੇ, ਮਹਿੰਗਾ ਮੋਬਾਇਲ ਹੁੰਦਾ ਜਾਂ ਹੇਠਾਂ ਮਾਰਦਾ ਜਾਂ ਦਿੰਦਾ ਨਹੀਂ ਹੈਗਾ, ਉੱਥੇ ਬਹੁਤ ਉਹੀ ਚੀਜ਼ਾਂ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਮੁਸੀਬਤ ਵੱਧਦੀ ਹੈ।
ਹੂੰ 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 ਹੂੰ। ਬੱਚੇ ਦਾ ਗੁੱਸਾ ਵੀ ਜਿਹੜਾ ਇਹਨਾਂ ਗੱਲਾਂ ਕਰਕੇ ਵੱਧਦਾ ਦਿਖਾਈ ਦਿੰਦਾ।
ਹੂੰ।
ਹਾਂਜੀ, ਦੇਖੋ ਹੁਣ ਬੱਚਿਆਂ ਦੇ ਜਿਹੜੀਆਂ ਐਨਕਾਂ ਨੇ ਉਹ ਇਹ ਵੱਡੇ ਜ਼ਰੂਰੀ ਕਾਰਨ ਨੇ ਐਨਕਾਂ ਲੱਗਣ ਦੇ ਇਹ ਵਿੱਚ।
ਹੂੰ ਹੂੰ
ਜਦੋਂ ਬੱਚਾ ਦੇਖੀ ਜਾਂਦਾ ਉਦੋਂ ਦੀ ਲਾਈਟ ਅੱਖਾਂ ਦੀ 16, 18, 19 ਸਾਲ ਤੱਕ ਜਾ ਕੇ ਪੂਰੀ ਹੁੰਦੀ ਹੈ। ਜਦੋਂ ਤਾਂ ਕੋਈ ਵੀ ਚੀਜ਼ ਤੇ ਖਿੱਚ ਪੈਂਦੀ ਆ ਅੱਖਾਂ ਦੇ ਉੱਤੇ ਲਾਈਟ ਦੀ, ਉਹ ਬੱਚਿਆਂ ਦੇ ਪਰੇਸ਼ਾਨ ਇਹੀ ਐਨਕਾਂ ਦੇ ਕਾਰਨ ਜ਼ਿਆਦਾ ਬਣਦਾ।
ਹੂੰ।
ਬਿਲਕੁਲ।
ਜੀ,
ਬਹੁਤ ਬਹੁਤ ਧੰਨਵਾਦ ਮਾਲਵਿੰਦਰ ਜੀ ਤੁਹਾਡਾ।
ਬੜੀ ਸਹੀ ਸਲਾਹ ਦਿੱਤੀ ਹੈ ਜੀ।
ਧੰਨਵਾਦ ਜੀ।
ਹਾਂਜੀ, ਤਾਂ ਅੱਜ ਦਾ ਜਿਹੜਾ ਇਹ ਵਿਸ਼ਾ ਸੀ, ਇਸ ਉੱਤੇ ਤੁਸੀਂ ਵੀ ਜਿਹੜੀ ਆਪਣੀ ਰਾਏ ਹੈ ਸਾਨੂੰ ਕਮੈਂਟਾਂ ਦੇ ਜ਼ਰੀਏ ਦੱਸ ਸਕਦੇ ਹੋ। ਤੇ ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਤੇ ਮੇਰੇ ਸਹਿਯੋਗੀ ਕਿਰਨ ਵਿਸ਼ਿਸ਼ਟ ਜੀ ਨੂੰ ਦਿਓ ਇਜਾਜ਼ਤ। ਧੰਨਵਾਦ।